ਅੱਜ ਦੀ ਕਹਾਣੀ ਔਰਤ ਦੇ ਉਸ ਪੱਖ ਦੀ ਕਹਾਣੀ ਹੈ ਕਿ ਔਰਤ ਜਦੋਂ ਕਿਸੇ ਨੂੰ ਪਿਆਰ ਕਰਦੀ ਹੈ ਤੇ ਉਸ ਦੀਆਂ ਹਰ ਵਧੀਕੀਆਂ ਵੀ ਹੱਸ ਕੇ ਜਰ ਜਾਂਦੀ ਹੈ। ਇਸ ਕਹਾਣੀ ਵਿੱਚ ਭੈਣ ਦੱਸਦੀ ਹੈ ਕਿ ਮੇਰਾ ਪਤੀ ਬਹੁਤ ਹੀ ਵੱਡਾ ਨਸ਼ੇ ਦਾ ਆਦੀ ਸੀ, ਭਾਂਡੇ ਘਰ ਦੇ ਤੱਕ ਵੇਚ ਦਿੰਦਾ ਸੀ ਤੇ ਹਰ ਉਹ ਚੀਜ਼ ਵੇਚ ਦਿੱਤੀ ਜਿਸ ਕਰਕੇ ਉਹਨਾਂ ਦੇ ਘਰ ਦਾ ਗੁਜ਼ਾਰਾ ਹੁੰਦਾ ਸੀ। ਪਰ ਪ- ਭੈਣ ਕਹਿੰਦੀ ਹੈ ਕਿ ਉਹ ਆਪਣੇ ਪਤੀ ਨੂੰ ਇੰਨਾ ਕੁ ਪਿਆਰ ਕਰਦੀ ਸੀ ਕਿ ਉਸ ਦੀ ਇਹ ਗੱਲਾਂ ਵੀ ਜਰ ਗਈ। ਭੈਣ ਦੱਸਦੀ ਹੈ ਕਿ ਉਸਦੇ ਪਤੀ ਨਸ਼ੇ ਦੀ ਤੋੜ ਵਿੱਚ ਇੰਨਾ ਕੁ ਹੱਦ ਤੱਕ ਗੁਜ਼ਰ ਜਾਂਦਾ ਸੀ ਕਿ ਇੱਕ ਦਿਨ ਉਸ ਦਾ ਛੋਟਾ ਬੱਚਾ ਸੀਗਾ, ਉਹ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਉਸ ਨੂੰ ਚਲਦੇ ਮੋਟਰਸਾਈਕਲ ਤੋਂ ਧੱਕਾ ਦੇ ਦਿੱਤਾ ਤੇ ਪਰ ਬਾਅਦ ਵਿੱਚ ਆ ਕੇ ਕਹਿ ਦਿੰਦਾ ਸੀ ਮੈਂ ਮਜਬੂਰ ਹਾਂ, ਮੈਨੂੰ ਪਤਾ ਨਹੀਂ ਲੱਗਦਾ ਕੀ ਕਰਦਾ। ਭੈਣ ਦੱਸਦੀ ਹੈ ਕਿ ਉਸ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਉਹ ਨਸ਼ਾ ਛੱਡੇ, ਪਰ ਆਖਰ ਤੇ ਉਸ ਦੀ ਮੌਤ ਹੋ ਜਾਂਦੀ ਹੈ। ਭੈਣ ਦੀ ਜ਼ਿੰਦਗੀ ਦੀ ਕਹਾਣੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਕਿਵੇਂ ਉਸਨੇ ਆਪਣੇ ਪਤੀ ਦੇ ਹੁੰਦੇ ਹੋਏ ਵੀ ਬਹੁਤ ਜ਼ਿਆਦਾ ਦੁੱਖ ਝੱਲੇ ਤੇ ਉਸ ਤੋਂ ਬਾਅਦ ਇਕੱਲੀ ਰਹਿ ਕੇ ਅੱਜ ਕਿਵੇਂ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਰਹੀ ਹੈ। ਉਹ ਭੈਣ ਕਹਿੰਦੀ ਹੈ ਕਿ ਮੇਰੇ ਕੋਲ ਸਮਾਂ ਹੈ, ਮੇਰੀ ਉਮਰ ਵੀ ਘੱਟ ਹੈ, ਮੈਂ ਵਿਆਹ ਵੀ ਕਰਾ ਸਕਦੀ ਹਾਂ, ਪਰ ਮੇਰੇ ਪਤੀ ਦਾ ਪਿਆਰ ਮੈਨੂੰ ਇਹ ਕਰਨ ਲਈ ਮਜਬੂਰ ਨਹੀਂ ਕਰਦਾ ਕਿ ਮੈਂ ਹੋਰ ਕਿਸੇ ਦੇ ਨਾਲ ਵਿਆਹ ਕਰਾਵਾਂ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰੇ।
ਭੈਣੇ, ਆਪਾਂ ਹਰ ਵਾਰੀ ਜਦੋਂ ਵੀ ਇੰਟਰਵਿਊ ਸ਼ੁਰੂ ਕਰਦੇ ਹਾਂ ਤਾਂ ਬਚਪਨ ਤੋਂ ਹੀ ਸ਼ੁਰੂ ਕਰਦੇ ਹਾਂ। ਤੁਹਾਡੀ ਜ਼ਿੰਦਗੀ ਛੋਟੇ ਹੁੰਦਿਆਂ ਦੀ ਕਿਵੇਂ ਲੰਘੀ?
ਜੀ ਵੀਰੇ। ਵੀਰੇ, ਛੋਟੇ ਹੁੰਦਿਆਂ ਤੋਂ ਹੀ ਬਸ ਦਿੱਕਤਾਂ ਬਹੁਤ ਆਈਆਂ।
ਹੂੰ।
ਛੋਟੇ ਹੁੰਦੇ ਤੋਂ ਮੈਂ ਸੱਤ ਅੱਠ ਸਾਲ ਦੀ ਸੀ ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ ਸੀ।
ਹੂੰ।
ਬਟ ਵੀ ਅਸੀਂ ਛੇ ਭੈਣ ਭਰਾ, ਮੇਰੇ ਮੰਮਾ ਨੇ ਵਿਚਾਰਿਆਂ ਨੇ ਬਹੁਤ ਸਟਰਗਲ ਕੀਤਾ, ਅਸੀਂ ਵੀ ਨਾਲ ਕੀਤਾ, ਬਸ ਉਹਨਾਂ ਨੇ ਸਾਨੂੰ ਪਾਲਿਆ।
ਹੂੰ। ਹੂੰ।
ਬਸ ਹੌਲੀ ਹੌਲੀ ਕਰਕੇ ਇਕੱਲੇ ਇਕੱਲੇ ਦੀ ਕਰਕੇ ਮੈਰਿਜ ਕੀਤੀ। ਤੁਹਾਨੂੰ ਪਤਾ ਹੈ ਵੀ ਮਤਲਬ ਸਾਰਾ ਕੁਝ ਦੇਖਣਾ ਪੈਂਦਾ।
ਹੂੰ।
ਅਤੇ ਬਸ ਇਸ ਕਰਕੇ ਹੀ ਮੇਰੀ ਮੈਰਿਜ ਜਦ ਹੋਈ ਤਾਂ ਇਹਨਾਂ ਨੂੰ ਸਾਨੂੰ ਕਿਹਾ ਗਿਆ ਕਿ ਵਧੀਆ ਮੁੰਡਾ ਵੀ ਵਧੀਆ ਠੀਕ ਠਾਕ ਆ, ਘਰ ਬਾਰ ਵਧੀਆ ਸਹੀ ਹੈ ਸਾਰਾ ਕੁਝ।
ਹੂੰ। ਹੂੰ।
ਅਤੇ ਵੀਰੇ ਬਸ ਦੋ ਮਹੀਨੇ ਕੁ ਬਾਅਦ ਮੈਨੂੰ ਪਤਾ ਲੱਗਿਆ ਸੀਗਾ ਵੀ ਇਹ ਨਸ਼ਾ ਕਰਦੇ ਨੇ।
ਅੱਛਾ, ਇੱਕ ਮਹੀਨਾ ਪਤਾ ਨਹੀਂ ਲੱਗਿਆ?
ਹਾਂਜੀ ਵੀਰੇ। ਨਹੀਂ ਵੀਰੇ, ਕੁਛ ਨਹੀਂ ਪਤਾ ਲੱਗਿਆ।
ਹੂੰ।
ਉਸ ਤੋਂ ਬਾਅਦ ਵੀਰੇ ਬਸ ਇਹਨਾਂ ਨੇ ਆਉਣਾ, ਇਹਨਾਂ ਨੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਦਾ ਚਿੱਟਾ ਪੀ ਜਾਣਾ ਸ਼ਾਮ ਤੱਕ।
ਨਹੀਂ ਭੈਣੇ।
ਚਨਾਈ ਦਾ ਕੰਮ ਕਰਦੇ ਸੀ, ਕੰਮ ਬਹੁਤ ਵਧੀਆ ਕਰਦੇ ਸੀਗੇ, ਕੰਮ ਬਹੁਤ ਸੋਹਣਾ ਸੀ।
ਹੂੰ।
ਮੇਰੇ ਡੈਡੀ ਵੀ, ਮੇਰੇ ਸਹੁਰਾ ਸਾਹਿਬ ਜੀ, ਉਹ ਵੀ ਬਹੁਤ ਵਧੀਆ ਕੰਮ ਕਰਦੇ ਨੇ।
ਹੂੰ।
ਅਤੇ ਪਰ ਬਹੁਤ ਉਹਨੂੰ ਮੈਂ ਬਹੁਤ ਦਵਾਈਆਂ ਦਵਾਈਆਂ ਵੀਰੇ, ਬਹੁਤ ਜ਼ਿਆਦਾ, ਕਿਤੇ ਕਿਤੇ ਲੈ ਗਏ, ਕਦੇ ਸੈਂਟਰ ਚੁਕਾ ਤਾ, ਕਦੇ ਕਿਤੇ, ਪਰ ਉਹਦੀ ਕਰਮਾਂ ਨੇ ਡਾਹ ਨਹੀਂ ਦਿੱਤੀ ਹੈਗੀ।
ਹੂੰ।
ਬਸ ਵੀਰੇ, ਇੱਕ ਦਿਨ ਬਸ ਘਰੋਂ ਗਏ, ਮੈਂ ਸਾਡੀ ਮੇਰੀ ਮੰਮਾ ਦੀ ਅਤੇ ਸਾਡੀ ਥੋੜ੍ਹੀ ਜਿਹੀ ਘਰੇ ਲੜਾਈ ਹੋ ਗਈ ਅਤੇ ਮੈਨੂੰ ਕਹਿੰਦੇ ਵੀ ਚਲੋ ਵੀ ਆਪਾਂ ਨਹੀਂ ਰਹਿਣਾ।
ਹੂੰ।
ਮੈਂ ਕਿਹਾ ਵੀ ਕਿੱਥੇ ਜਾਣਾ ਤੁਸੀਂ? ਬਸ ਕਹਿੰਦੇ ਕੱਪੜੇ ਪਾ ਲਾ ਵੀ ਚੱਲ ਆਪਾਂ ਰਹਿਣਾ ਹੀ ਨਹੀਂ ਹੈਗਾ ਇੱਥੇ। ਮੈਂ ਕਿਹਾ ਵੀ ਚਲੋ ਠੀਕ ਹੈ। ਅਤੇ ਸਾਡੀ ਭੂਆ ਜੀ ਨੇ ਤਪੇ, ਉੱਥੇ ਲੈ ਗਏ ਮੈਨੂੰ, ਤਿੰਨ ਚਾਰ ਦਿਨ ਰਹੇ ਬਸ ਅਸੀਂ ਉੱਥੇ।
ਹੂੰ।
ਉਸ ਤੋਂ ਬਾਅਦ ਮੇਰੀ ਮਾਸੀ ਜੀ ਕੋਲ ਚੱਲ ਗਏ। ਮੇਰੀ ਮਾਸੀ ਜੀ ਦਾ ਜਮਾਈ ਕਹਿੰਦੇ ਵੀ ਚਲੋ ਸਿਮਰਨ, ਮੈਂ ਕੰਮ 'ਤੇ ਲਾ ਲੈਂਦਾ ਵੀਰੇ ਨੂੰ। ਮੈਂ ਕਿਹਾ ਜੀ ਠੀਕ ਹੈ ਵੀਰੇ, ਚਲੋ ਵੀ ਆਪਾਂ ਕੋਈ ਗੱਲ ਨਹੀਂ ਹੈ ਨਾ, ਕੰਮ ਤਾਂ ਕਰਨਾ ਹੀ ਪੈਣਾ।
ਹੂੰ।
ਹੁਣ ਤੁਹਾਨੂੰ ਪਤਾ ਵੀ ਇੱਕ ਵੀ ਮਤਲਬ ਰਿਸ਼ਤੇਦਾਰਾਂ 'ਚ ਤਾਂ ਆਪਦਾ ਪਰਦਾ ਵੀ ਨਹੀਂ ਦਿੱਤਾ ਜਾਂਦਾ ਵੀਰੇ, ਹਰ ਇੱਕ ਥਾਂ ਆਪਾਂ ਫਰੋਲ ਨਹੀਂ ਸਕਦੇ ਹੁੰਦੇ।
ਹੂੰ। ਹੂੰ।
ਅਤੇ ਮੈਂ ਉਹਨਾਂ ਨੂੰ ਕਿਹਾ ਨਹੀਂ ਹੈਗਾ ਕਿ ਜੀਜੂ ਵੀ ਇਹ ਵੀ ਐਵੇਂ ਕਰਕੇ ਵੀ ਨਸ਼ਾ ਕਰਦੇ ਨੇ, ਵੀ ਤੁਸੀਂ ਧਿਆਨ ਰੱਖਿਓ। ਬਸ ਇੱਕ ਦਿਨ ਹੀ ਉਹ ਹੋਇਆ ਸੀ ਉਹਨਾਂ ਨੂੰ ਗਿਆ ਨੂੰ, ਅਤੇ ਬਸ ਸ਼ਾਮ ਨੂੰ ਜਿੰਨੇ ਪੈਸੇ ਪੂਸੇ ਉਹਨਾਂ ਦੀ, ਮਤਲਬ ਕੰਮ ਵੀ ਉਹਨਾਂ ਨੂੰ ਉਸ ਦਿਨ ਜ਼ਿਆਦਾ ਆਇਆ।
ਹੂੰ। ਹੂੰ।
ਜਿਸ ਦਿਨ ਉਹ ਕੰਮ 'ਤੇ ਗਏ, ਪਹਿਲੇ ਦਿਨ ਹੀ ਕੰਮ 'ਤੇ ਗਏ, ਉਹਨਾਂ ਨੂੰ ਕੰਮ ਵੀ ਜ਼ਿਆਦਾ ਆਇਆ।
ਹੂੰ।
ਅਤੇ ਬਸ ਪਤਾ ਨਹੀਂ ਦੋ ਹਜ਼ਾਰ ਬਣਿਆ ਸੀ, ਪਤਾ ਨਹੀਂ ਤਿੰਨ ਹਜ਼ਾਰ ਬਣਿਆ ਸੀ ਵੀਰੇ, ਉਹਨਾਂ ਨੇ ਸਾਰਿਆਂ ਦੀ ਚਿੱਟਾ ਖਰੀਦ ਲਿਆ।
ਅੱਛਾ।
ਹਾਂਜੀ।
ਹੂੰ।
ਉਹਨਾਂ ਨੇ ਮੈਂ ਉਹਨਾਂ ਨੂੰ ਇਹ ਮੇਰੇ ਬੇਟੇ ਨੂੰ ਜਸਪ੍ਰੀਤ ਨੂੰ ਮਤਲਬ ਐਵੇਂ ਦਿੱਕਤ ਜਿਹੀ ਲੱਗੀ, ਇਹ ਪਾਣੀ ਵੀ ਨਹੀਂ ਸੀ ਲੰਘ ਰਿਹਾ ਇਹਦੇ, ਵੋਮਿਟਾਂ ਕਰਨ ਲੱਗ ਗਿਆ। ਮੈਂ ਕਿਹਾ ਫੋਨ ਵੀ ਕੀਤਾ, ਮੈਂ ਕਿਹਾ ਤੁਸੀਂ ਹਰਜੀਤ ਛੇਤੀ ਘਰੇ ਆ ਜਾਓ ਵੀ ਆਪਣਾ ਜੋਤ ਬਿਮਾਰ ਹੋ ਰਿਹਾ ਵੀ। ਕਹਿੰਦੇ ਵੀ ਨਹੀਂ, ਕਹਿੰਦੇ ਕੁਛ ਨਹੀਂ ਹੁੰਦਾ, ਤੂੰ ਭੈਣ ਨੂੰ ਲੈ ਜਾ ਨਾਲ ਅਤੇ ਦਵਾਈ ਦਵਾ ਲਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਬੇਗਾਨੇ ਪਿੰਡ 'ਚ ਮੈਂ ਕਿੱਥੋਂ ਕੀ ਜਾਣਦੀ ਹਾਂ, ਮੈਂ ਕਿਹਾ ਤੁਸੀਂ ਛੇਤੀ ਆ ਜਾਓ, ਆਪਾਂ ਮੈਂ ਕਿਹਾ ਦੋਨੇ ਦਵਾਈ ਦਵਾ ਲਿਆਵਾਂਗੇ। ਵੀਰੇ ਮੈਂ ਪੰਜ ਵਜੇ ਦੀ ਫੋਨ ਲਾਉਣ ਲੱਗੀ, ਸੱਤ ਵੱਜ ਗਏ ਮੈਨੂੰ।
ਹੂੰ।
ਮੈਂ ਫਿਰ ਉਹਨਾਂ ਨੂੰ ਮਤਲਬ ਆਪ ਮੇਰੀ ਭੈਣ ਤੋਂ ਪਰਦੇ 'ਚ ਹੋ ਕੇ ਵੀ ਕਿਹਾ, ਮੈਂ ਕਿਹਾ ਜੀ ਤੁਸੀਂ ਕੁਛ ਕਰਨਾ ਆ ਤੁਸੀਂ ਘਰੇ ਆ ਕੇ ਕਰ ਲਿਓ, ਪਰ ਵੀ ਮੈਂ ਕਿਹਾ ਤੁਸੀਂ ਬਾਈ ਸਾਹਮਣੇ ਨਾ ਕੁਛ ਕਰਿਓ, ਵੀ ਜੋ ਵੀ ਕਰਨਾ ਤੁਸੀਂ ਘਰੇ ਆ ਕੇ ਕਰ ਲਿਓ, ਮੈਨੂੰ ਪਤਾ ਵੀ ਤੁਸੀਂ ਉੱਥੋਂ ਨਹੀਂ ਰਿਹਾ ਜਾਂਦਾ, ਵੀ ਤੁਸੀਂ ਘਰੇ ਆ ਕੇ ਲਾ ਲਿਓ।
ਹੂੰ। ਹੂੰ।
ਕਹਿੰਦੇ ਨਹੀਂ ਤੂੰ ਪਾਗਲ ਹੈ। ਬਸ ਉਹਦੀ ਇਹੋ ਜਿਹੀ ਆਦਤ ਸੀਗੀ ਵੀਰੇ ਵੀ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਇਹਨੇ ਕੁਛ ਕਰਨਾ ਤਾਂ ਕਰਨਾ ਹੀ ਆ। ਮੈਂ ਕਿਹਾ ਨਹੀਂ ਹਰਜੀਤ, ਤੂੰ ਘਰੇ ਆ ਕੇ ਆਪਦਾ ਨਹਾਉਣ ਨੂਣ ਵੇਲੇ ਕੁਛ ਕਰ ਲਈ ਜਿਹੜਾ ਕੁਛ ਕਰਨਾ, ਪਰ ਤੂੰ ਇੱਕ ਵਾਰ ਘਰੇ ਆ ਜਾ।
ਹੂੰ। ਹੂੰ।
ਅਤੇ ਵੀਰੇ ਬਸ ਫਿਰ ਅੱਗੇ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਣਾ ਬੱਸ ਸਟੈਂਡ ਹੈ ਪਿੰਡ 'ਚੋਂ ਆਉਂਦੇ ਆਉਂਦੇ ਨੇ, ਉੱਥੇ ਮੇਰੇ ਬਾਈ ਨੂੰ ਰੋਕ ਲਿਆ ਅਤੇ ਕਹਿੰਦਾ ਵੀਰੇ ਖੜ੍ਹ ਜਾ, ਮੈਂ ਵਾਸ਼ਰੂਮ ਜਾ ਕੇ ਆਉਣਾ। ਉਹਨੇ ਵਿਚਾਰੇ ਨੇ ਦਸ ਮਿੰਟ ਉਡੀਕਿਆ, ਪੰਦਰਾਂ ਮਿੰਟ ਉਡੀਕਿਆ, ਉਹ ਵਾਪਸ ਵਗ ਗਿਆ, ਵਿੱਚ ਵਗ ਗਿਆ ਮੁਰਦ ਘਾਟ ਦੇ, ਵੀ ਮੈਂ ਦੇਖਾਂ ਤਾਂ ਸਹੀ ਵੀ ਹਜੇ ਆਇਆ ਨਹੀਂ। ਤਾਂ ਵੀਰੇ ਫਿਰ ਜਦੋਂ ਜਾ ਕੇ ਦੇਖਿਆ, ਉਹਦਾ ਮੂੰਹ ਮਿੱਟੀ 'ਚ ਲੱਗਿਆ ਪਿਆ ਸੀ, ਇੱਧਰਲੀ ਬਾਂਹ 'ਚ ਸਰਿੰਜ ਸੀ ਅਤੇ ਇੱਧਰਲੀ 'ਚੋਂ ਬਲੱਡ ਨਿਕਲ ਰਿਹਾ ਸੀਗਾ।
ਅੱਛਾ।
ਤਾਂ ਫਿਰ ਭੱਜ ਕੇ ਸਾਨੂੰ ਬਾਈ ਲੈਣ ਆਇਆ ਘਰੇ, ਕਹਿੰਦਾ ਵੀ ਐਵੇਂ ਕਰਕੇ ਐਵੇਂ ਗੱਲ ਹੋ ਗਈ ਸਿਮਰਨ, ਤੂੰ ਛੇਤੀ ਆ ਜਾ। ਮੈਂ ਕਿਹਾ ਵੀਰੇ ਹੁਣ ਤਾਂ ਮੈਂ ਹਾਂ ਐਵੇਂ ਕਰਕੇ ਐਵੇਂ ਗੱਲ ਹੋ ਗਈ। ਅਤੇ ਵੀਰੇ ਫਿਰ ਬਸ ਕੇਰਾਂ ਇੱਕ ਹਿਚਕੀ ਜਿਹੀ ਲਈ ਮੇਰੇ ਜਾਂਦੇ, ਮੈਂ ਮੂੰਹ 'ਚੋਂ ਰੇਤਾ ਰੂਤਾ ਚੱਕ ਕੱਢਿਆ ਸਾਰਾ, ਮਤਲਬ ਚੱਕਿਆ ਉਹਨੂੰ ਬੁੱਕਲ 'ਚ ਲੈਤਾ, ਪਰ ਵੀਰੇ ਉਹ ਬੋਲਿਆ ਨਹੀਂ।
ਕਿੰਨਾ ਔਖਾ ਹੋਣਾ ਤੁਹਾਨੂੰ ਹਨਾ, ਤੁਹਾਡਾ ਪਤੀ ਤੁਹਾਡੇ ਹੱਥਾਂ 'ਚ ਹੀ ਚੱਲ ਵਸਿਆ।
ਵੀਰੇ ਮੇਰੀ ਮੰਮਾ ਦਾ ਮਤਲਬ ਸਾਡਾ ਪਿੰਡ ਕਾਫੀ ਦੂਰ ਪੈ ਜਾਂਦਾ ਉੱਥੋਂ।
ਹੂੰ।
ਅਸੀਂ ਸੱਤ ਅੱਠ ਵਜੇ ਮੇਰੀ ਮੰਮਾ ਨੂੰ, ਮੇਰੀ ਭੈਣ ਨੂੰ ਫੋਨ ਕੀਤਾ ਮੈਂ।
ਹੂੰ।
ਮੈਂ ਕਿਹਾ ਵੀ ਐਵੇਂ ਕਰਕੇ ਐਵੇਂ ਗੱਲ ਹੋ ਗਈ ਅਤੇ ਮੈਂ ਤੁਸੀਂ ਛੇਤੀ ਆ ਜਾਓ, ਕਿਉਂਕਿ ਬੇਗਾਨੇ ਪਿੰਡ 'ਚ ਮੇਰੇ ਦਿਮਾਗ ਨੂੰ ਵੀ ਨਹੀਂ ਇੰਨਾ ਔੜਿਆ ਵੀ ਆਪਾਂ ਕਿਸੇ ਐਂਬੂਲੈਂਸ ਨੂੰ ਫੋਨ ਕਰ ਲਈਏ ਜਾਂ ਕਿਤੇ ਲੈ ਜਾਈਏ।
ਹੂੰ। ਹੂੰ।
ਵੀਰੇ ਜੇ ਕੋਈ ਹੈ ਨਾ ਮਤਲਬ ਦਾਰੂ ਵਾਲਾ ਹੁੰਦਾ ਜਾਂ ਕੋਈ ਹੋਰ ਨਸ਼ਾ ਹੁੰਦਾ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਨਿੰਬੂ ਦੇ ਦਈਏ ਜਾਂ ਕੁਛ ਹੋਰ ਹੈ ਨਾ। ਵੀਰੇ ਇਹਦਾ ਪਤਾ ਨਹੀਂ ਸੀ ਹੈਗਾ ਵੀ ਇਹਦਾ ਨਸ਼ਾ ਕਿਵੇਂ ਉਤਰੂਗਾ।
ਹੂੰ।
ਤਾਂ ਵੀਰੇ ਬਸ ਕੀ ਹੋਇਆ, ਮੈਨੂੰ ਕਿਸੇ ਮੁੰਡਾ ਨੇ ਕਿਹਾ ਵੀ ਦੀਦੀ ਇਹਦੇ ਨੱਕ 'ਚ ਤੇਲ ਲਾ ਦਿਓ, ਇਹਦੇ ਕੰਨਾਂ ਨੂੰ ਤੇਲ ਲਾ ਦਿਓ, ਵੀ ਇਹਦੀ ਡੋਜ਼ ਜ਼ਿਆਦਾ ਲੱਗ ਗਈ ਆ।
ਹੂੰ।
ਪਰ ਬਹੁਤ ਕੋਸ਼ਿਸ਼ ਕੀਤੀ ਵੀਰੇ, ਠੰਡਾ ਪਾਣੀ ਪਾਈ ਗਏ ਸਿਰ 'ਚ, ਉਹ ਜਮੀ ਬਿਲਕੁਲ ਹੀ ਜਾਮ ਹੋ ਗਿਆ।
ਹੂੰ।
ਅਤੇ ਬਸ ਫਿਰ ਮੈਂ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਵੀਰੇ ਐਂ ਲੈ ਕੇ ਬੈਠੀ ਰਹੀ। ਸਾਢੇ ਗਿਆਰਾਂ ਵਜੇ ਬਸ ਐਂਬੂਲੈਂਸ ਆਈ, ਮੇਰੀ ਮੰਮੀ ਆਈ, ਮੇਰੀ ਭੈਣ ਆਈ, ਅਸੀਂ ਲੈ ਗਏ ਚੱਕ ਕੇ। ਤਾਂ ਬਸ ਬੁਢਲਾਡੇ ਦੇ ਪੁਲ ਦੇ ਵੀਰੇ ਬਸ ਐਂਬੂਲੈਂਸ ਉੱਥੇ ਸੀਗੀ, ਬਸ ਉਹ ਉਹਦੇ ਸਾਹ ਪੂਰੇ ਹੋ ਗਏ ਉੱਥੇ।
ਨਸ਼ੇ ਵਾਲੇ ਬੰਦੇ ਨੂੰ ਕਿੰਨਾ ਨਹੀਂ ਤਾਂ ਜੇ ਕੋਈ ਕਵੇ ਹਨਾ ਵੀ ਫੋਨ ਕਰੇ ਘਰ ਵਾਲੀ।
ਵੀਰੇ ਮੇਰੇ ਅੱਗੇ ਨਾ ਹੱਥ ਬੰਨ੍ਹ ਲੈਂਦਾ ਸੀ, ਕਹਿੰਦਾ ਸੀ ਸਿਮਰਨ ਮੇਰਾ ਸਰੀਰ ਨਹੀਂ ਸਾਥ ਦਿੰਦਾ, ਮੈਂ ਕੋਸ਼ਿਸ਼ ਹੀ ਬਹੁਤ ਕਰਦਾ ਵੀ ਮੇਰਾ ਸਰੀਰ ਸਾਥ ਨਹੀਂ ਦਿੰਦਾ।
ਹੂੰ।
ਮੈਂ ਕਿਹਾ ਵੀ ਮੈਂ ਤੇਰੇ ਨਾਲ ਆ ਨਾ, ਤੂੰ ਛੱਡਣ ਦੀ ਕੋਸ਼ਿਸ਼ ਤਾਂ ਕਰ, ਆਪਾਂ ਹਰ ਇੱਕ ਜਗ੍ਹਾ ਜਾਵਾਂਗੇ ਜਿੱਥੋਂ ਇਹ ਤੇਰਾ ਇਹ ਬਿਮਾਰੀ ਨਾਲੋਂ ਖਹਿੜਾ ਛੁੱਟ ਜੇ।
ਹੂੰ।
ਅਸੀਂ ਉਹ ਹਰ ਇੱਕ ਜਗ੍ਹਾ ਜਾ ਗਏ ਵੀਰੇ ਹੈ ਨਾ, ਜਿੱਥੋਂ ਸਾਨੂੰ ਐਵੇਂ ਪਤਾ ਲੱਗਦਾ ਸੀ ਵੀ ਇੱਥੋਂ ਨਸ਼ਾ ਛੁੱਟ ਜਾਂਦਾ, ਇੱਥੋਂ ਨਸ਼ਾ ਛੁੱਟ ਜਾਂਦਾ, ਪਰ ਵੀਰੇ ਉਹ ਤੋਂ ਨਹੀਂ ਛੁੱਟਿਆ। ਉਹ ਮੇਰੇ ਅੱਗੇ ਹੱਥ ਬੰਨ੍ਹ ਲੈਂਦਾ ਸੀ, ਸਾਡੇ ਸਾਰੇ ਪਰਿਵਾਰ ਅੱਗੇ ਹੱਥ ਬੰਨ੍ਹ ਲੈਂਦਾ ਸੀ, ਮੇਰੀ ਮੰਮਾ ਅੱਗੇ ਹੱਥ ਬੰਨ੍ਹ ਲੈਂਦਾ ਸੀ ਕਿ ਮਾਤਾ ਜੇ ਤੁਹਾਡਾ ਬੇਟਾ ਲਾਉਂਦਾ ਹੁੰਦਾ ਤੁਹਾਨੂੰ ਕਿੰਨਾ ਦੁੱਖ ਲਾ- ਲੱਗਦਾ। ਮੇਰੀ ਮੰਮਾ ਨੂੰ ਕਹਿ ਦਿੰਦਾ ਸੀ।
ਉਹ ਆਪ ਵੀ ਦੁਖੀ ਸੀ ਇਸ ਗੱਲੋਂ?
ਬਹੁਤ ਜ਼ਿਆਦਾ ਵੀਰੇ। ਮੇਰੇ ਮੰਮਾ ਹੁਣ ਵੀ ਕਹਿੰਦੀ ਆ, ਕਹਿੰਦੀ ਜੇ ਮੈਨੂੰ ਐਵੇਂ ਪਤਾ ਹੁੰਦਾ ਮੈਂ ਨਾ ਕਹਿੰਦੀ ਉਹਨੂੰ, ਨਾ ਮੈਂ ਉਹਨੂੰ ਕੋਸਦੀ ਵੀ ਤੂੰ ਰਣਜੀਤ ਨਾ ਨਾ ਹੱਲਾ ਨਾ ਲੜ ਜਾ। ਮੇਰੀ ਮੰਮਾ ਨਾਲ ਲੜ ਪੈਂਦਾ, ਸਿਮਰਨ ਨੂੰ ਮੈਂ ਲੈ ਕੇ ਜਾਊਂਗਾ। ਮੈਨੂੰ ਜਾਣ ਨਹੀਂ ਸੀ ਦਿੰਦਾ ਹੁੰਦਾ ਵੀਰੇ। ਮੈਂ ਦੋ ਡੇਢ ਡੇਢ ਕੁ ਸਾਲ ਰਹੀ ਹਾਂ ਮਸਾਂ ਉਹਦੇ ਨਾਲ, ਮੈਨੂੰ ਜਾਣ ਨਹੀਂ ਸੀ ਦਿੰਦਾ ਹੁੰਦਾ, ਮੇਰੇ ਪੇਕੇ ਘਰ ਨਹੀਂ ਸੀ ਜਾਣ ਦਿੰਦਾ ਹੁੰਦਾ।
ਹੂੰ।
ਮੇਰੀ ਮੰਮਾ ਕਹਿੰਦੇ ਵੀ ਦੋ ਦਿਨ ਤਾਂ ਛੱਡ ਜਾ, ਪਰ ਕਹਿੰਦੇ ਨਹੀਂ ਮੰਮੀ ਮੈਂ ਤਾਂ ਨਾਲ ਹੀ ਲੈ ਕੇ ਜਾਣਾ ਬਸ।
ਕਹਿੰਦੇ ਨਸ਼ੇ ਵਾਲੇ ਬੰਦੇ ਸਾਰੇ ਰਿਸ਼ਤੇ ਭੁੱਲ ਜਾਂਦੇ ਆ, ਜਿਵੇਂ ਤੁਸੀਂ ਗੱਲ ਕਰਦੇ ਸੀਗੇ ਵੀ।
ਵੀਰੇ ਮੇਰਾ ਬੇਟਾ ਹੋਇਆ, ਪੰਜ ਪੰਜ ਦਿਨਾਂ ਦਾ ਸੀਗਾ ਮੇਰਾ ਬੇਟਾ, ਅਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਚਾਅ ਹੁੰਦਾ ਹੈ ਨਾ।
ਹੂੰ। ਹੂੰ।
ਅਤੇ ਮੇਰੀ ਸੱਸ ਨੇ ਨਾ ਕੰਗਣ ਕਰਵਾ ਕੇ ਦਿੱਤੇ ਮੇਰੇ ਬੇਟੇ ਨੂੰ, ਅਤੇ ਉਹਨੇ ਨਾ ਵੀਰੇ ਇੱਕ ਕੰਗਣ ਲਾ ਲਿਆ।
ਹੂੰ। ਹੂੰ।
ਅਤੇ ਮੈਂ ਆਖਿਆ ਅਰਜੀਤ, ਮੈਂ ਕਿਹਾ ਜੋਤ ਦਾ ਕੰਗਣ ਕਿੱਥੇ ਆ? ਕਹਿੰਦਾ ਪਤਾ ਨਹੀਂ, ਕਹਿੰਦਾ ਨੇ ਸਿੱਟ ਲਿਆ ਉਹ ਖੇਡਦੇ ਖੇਡਦੇ ਨੇ।
ਮੈਂ ਕਿਹਾ ਚੱਲ ਦੇਖਦੀ ਹਾਂ ਇੱਥੇ, ਮੈਂ ਕਿਹਾ ਕੀ ਕੱਪੜਿਆਂ 'ਚ ਪਿਆ ਹੋਵੇ। ਸਰਦੀ ਜਿਹੀ ਦਾ ਟਾਈਮ ਸੀਗਾ ਅਤੇ ਕਿਸੇ ਨੂੰ ਵੀਰੇ ਪੰਦਰਾਂ ਸੌ ਰੁਪਏ 'ਚ ਆਪਦੇ ਕੰਗਣ ਵੇਚ ਆਇਆ ਸੀ ਮੇਰੇ ਬੇਟੇ ਦੇ ਲਾ ਕੇ।
ਅੱਛਾ, ਪੰਜ ਦਿਨਾਂ ਦੇ ਲਈ?
ਹਾਂਜੀ।
ਹੂੰ।
ਨਹੀਂ, ਉਹ ਮੇਰਾ ਬੇਟਾ ਉਦੋਂ ਸੱਤ ਕੁ ਮਹੀਨੇ ਦਾ ਸੀਗਾ।
ਅੱਛਾ।
ਹਾਂਜੀ, ਉਦੋਂ ਵਾਹਵਾ ਮੋਢੇ ਜਿਹੇ ਨਾਲ ਲੱਗਦਾ ਸੀ, ਖੇਲਦਾ ਸੀਗਾ।
ਹੂੰ।
ਅਤੇ ਮੇਰਾ ਬੇਟਾ ਉਦੋਂ ਪੰਜ ਦਿਨਾਂ ਦਾ ਸੀ ਜਦੋਂ ਵੀ ਮਤਲਬ ਜਿਹੜੇ ਮੇਰੇ ਬੇਟੇ ਦੇ ਸਲਾਮੀ ਵਾਲੇ ਪੈਸੇ ਵੀਰੇ ਸਾਰੇ ਹੈ ਨਾ ਰਿਸ਼ਤੇਦਾਰ ਸਭ ਦੇ ਕੇ ਜਾਂਦੇ ਨੇ ਹੈ ਨਾ, ਅਤੇ ਸਾਰੇ ਅਲਮਾਰੀ 'ਚੋਂ ਕੱਢ ਕੇ ਸਾਰੇ ਗਾਇਬ ਕਰ ਲਏ।
ਹੂੰ।
ਅੱਗੇ ਮੈਂ ਨਾ ਸਿਰਹਾਣੇ ਨੀਚੇ ਰੱਖ ਲੈਂਦੀ ਵੀ ਚੱਲ ਪਰਸ ਪਿਆ ਹੈ ਨਾ ਇਹਦਾ ਵੀ ਚੱਲ ਕੋਈ ਗੱਲ ਨਹੀਂ, ਇਹਨੂੰ ਕੁਛ ਬਣਵਾ ਦਾਂਗੇ ਜਾਂ ਚੈਨ ਜਾਂ ਕੋਈ ਕੰਗਣ ਹੈ ਨਾ।
ਹੂੰ। ਹੂੰ।
ਅਤੇ ਬਸ ਮੈਨੂੰ ਵੀਰੇ ਕਿਤੇ ਨੀਂਦ ਆ ਗਈ ਅਤੇ ਸਿਰਹਾਣੇ ਸਾਰੇ ਪੈਸੇ ਲੈ ਗਿਆ ਕੱਢ ਕੇ ਅਤੇ ਬਸ ਸਾਰਿਆਂ ਦਾ ਚਿੱਟਾ ਪੀ ਆਇਆ।
ਇਹ ਇਹੋ ਜਿਹੀ ਬਿਮਾਰੀ ਆ ਵੀ ਰਿਸ਼ਤੇ ਵੀ ਨਹੀਂ ਹਨਾ ਪਤਾ ਲੱਗਦੇ ਆਪਦੇ ਬੱਚੇ ਦਾ।
ਕੁਛ ਨਹੀਂ ਦੇਖਦਾ ਵੀਰੇ, ਕੁਛ ਵੀ ਨਹੀਂ ਦੇਖਦਾ। ਮੇਰੇ ਵੀਰੇ ਪਾਉਣ ਵਾਲੇ ਕੱਪੜੇ ਤੱਕ ਲੈ ਜਾਂਦਾ ਸੀ ਅਲਮਾਰੀਆਂ 'ਚ।
ਅੱਛਾ, ਉਹ ਵੀ ਵੇਚ ਦਿੰਦਾ ਸੀ?
ਹਾਂਜੀ। ਹਾਂਜੀ ਵੀਰੇ, ਜਿਹੜੇ ਆਪਣੇ ਆਪ ਵਿਹੜੇ ਵਾਲੇ ਹੁੰਦੇ ਨੇ ਹੈ ਨਾ, ਜਿੱਥੇ ਵਿਕਦਾ ਮਤਲਬ ਸੈਂਸੀ ਲਾ ਲਓ, ਢੇਰ ਲਾ ਲਓ, ਉਹਨਾਂ ਨੂੰ ਦੇ ਆਉਂਦਾ ਸੀਗਾ।
ਹਾਂ। ਹਾਂ।
ਘਰੋਂ ਆਟਾ ਤੱਕ ਲੈ ਜਾਂਦਾ ਸੀ। ਮੰਨ ਲਓ ਹੁਣ ਆਪਾਂ ਨੂੰ ਪਤਾ ਹੈ ਵੀ ਆਪਣਾ ਆਟਾ ਪਿੰਡ ਦੇ ਵਿੱਚ ਫਲਾਣੀ ਚੱਕੀ 'ਤੇ ਪਿਆ, ਤਾਂ ਚੱਕੀ ਤੋਂ ਆਟਾ ਚੱਕ ਕੇ ਵੇਚ ਦਿੰਦਾ ਸੀ।
ਹੂੰ। ਅੱਛਾ।
ਹਾਂਜੀ।
ਐ ਨਹੀਂ ਸੀਗਾ ਵੀ ਮੇਰਾ ਬੱਚਾ ਤੇ ਮੇਰੀ ਵਾਈਫ ਕੀ ਖਾਣਗੇ?
ਨਹੀਂ ਵੀਰੇ, ਸਾਨੂੰ ਦੇਖਦਾ ਸੀ, ਅੱਖਾਂ ਭਰ ਲੈਂਦਾ ਸੀ ਆ ਕੇ ਵੀ ਹਾਂ ਵੀ ਮੈਂ ਕੀ ਕਰਕੇ ਆਇਆ, ਪਰ ਜਦੋਂ ਉਹਨੂੰ ਤੋੜ ਲੱਗਦੀ ਸੀ ਵੀਰੇ ਉਹਨੂੰ ਕੁਛ ਨਹੀਂ ਸੀ ਦਿਖਦਾ।
ਹਾਂ। ਹੂੰ।
ਦੇਖਦਾ ਸੀ ਸਾਡੇ ਕੰਨੀ ਆ ਕੇ ਵੀ ਮੈਂ ਕੀ ਕਰਕੇ ਆਇਆ, ਵੀ ਮੈਥੋਂ ਕੀ ਹੋਈ ਜਾਂਦਾ, ਪਰ ਫਿਰ ਵੀ ਉਹਨੇ ਬਸ ਹੱਥ ਬੰਨ੍ਹ ਲੈਣੇ ਆ ਕੇ।
ਤੁਸੀਂ ਵੀ ਕੁਛ ਨਹੀਂ ਕਹਿੰਦੇ ਸੀ?
ਵੀਰੇ ਮੈਥੋਂ ਕਿਹਾ ਨਹੀਂ ਸੀ ਜਾਂਦਾ, ਮੇਰੀ ਹਿੰਮਤ ਨਹੀਂ ਸੀ ਪੈਂਦੀ,
ਹੂੰ।
ਕਿਉਂਕਿ ਮੈਨੂੰ ਪਤਾ ਸੀ ਵੀ ਇਹ ਥੋੜ੍ਹਾ ਟਾਈਮ ਆ, ਮੇਰੀ
ਤੁਹਾਨੂੰ ਅਹਿਸਾਸ ਹੋ ਗਿਆ ਸੀ ਹੈਂ?
ਹਿੰਮਤ ਨਹੀਂ ਸੀ ਪੈਂਦੀ। ਮੈਨੂੰ ਪਤਾ ਲੱਗ ਗਿਆ ਸੀ ਵੀਰੇ, ਕਿਉਂਕਿ ਉਹਦੇ ਮਤਲਬ ਸਾਰੀਆਂ ਨਾੜਾਂ ਵੀਰੇ ਬਲੋਕ ਕਾਲੀਆਂ ਹੋ ਗਈਆਂ ਸੀ। ਸਾਰਾ ਕੁਝ ਮਤਲਬ ਉਹਦੇ ਪੈਰਾਂ ਦੇ ਨੇਲ, ਹੱਥਾਂ ਦੇ ਨੇਲ ਜਿਵੇਂ ਆਪਣੇ ਆਪ ਚਿੱਟੇ ਪਏ ਨੇ ਵੀਰੇ, ਜਮਾਂ ਬਿਲਕੁਲ ਨੀਲੇ ਹੋ ਗਏ।
ਫਿਰ ਤਾਂ ਤੁਹਾਡੇ ਤੋਂ ਵੀ ਕੱਟ ਗਿਆ ਹੋਊਗਾ ਉਹ।
ਹਾਂਜੀ ਵੀਰੇ। ਮੈਂ ਉਹਨੂੰ ਕਹਿੰਦੀ ਸੀ, ਰਣਜੀਤ ਤੂੰ ਕੰਮ ਨਾ ਕਰ, ਮੈਂ ਹੈਗੀ ਹਾਂ, ਮੈਂ ਬਥੇਰਾ ਕਰ ਲਵਾਂਗੀ, ਮੈਂ ਖੁਦ ਕੰਮ ਕਰਨ ਜਾਇਆ ਕਰੂੰਗੀ, ਪਰ ਤੂੰ ਘਰੇ ਰਹਿ ਪਾ, ਜੇ ਤੂੰ ਚਿੱਟਾ ਛੱਡ ਦੇ, ਪਰ ਇਹਨੂੰ ਛੱਡ ਦੇ ਤੂੰ ਗੰਦੀ ਬਿਮਾਰੀ ਨੂੰ।
ਹੂੰ। ਹੂੰ।
ਫਿਰ ਵੀਰੇ ਕਿਤੇ
ਜਿੰਨਾ ਕੰਮ ਕਰਦਾ ਸੀ ਉਨਾ ਸਾਰਾ ਨਸ਼ਾ ਕਰ ਲੈਂਦਾ ਸੀ।
ਦੁੱਗਣਾ ਖਾ ਜਾਂਦਾ ਸੀ ਵੀਰੇ।
ਹੂੰ।
ਸਾਡੇ ਸੁੱਤੇ ਪਏ ਪੀਣਾ ਲੈ ਜਾਂਦਾ ਚੱਕ ਕੇ ਵੀਰੇ ਕੌਲੇ ਨਾਲੋਂ। ਮੇਰੀ ਸੱਸ ਮੈਨੂੰ ਕਹਿ ਦਿੰਦੀ ਕਿ ਤੂੰ ਰੋਕਦੀ ਨਹੀਂ। ਮੈਂ ਕਹਿੰਦੀ ਮੰਮੀ ਜਦੋਂ ਸੋਥੋਂ ਨਹੀਂ ਰੁਕਿਆ ਮੈਂ ਇੱਥੋਂ ਕਿੱਥੇ ਰੁਕੂ।
ਹੂੰ।
ਆਟਾ ਪੀਣਾ ਲੈ ਜਾਂਦਾ ਚੱਕ ਕੇ, ਬਾਹਰ ਨਾਲੋਂ ਚੱਕ ਕੇ ਲੈ ਗਿਆ, ਰਸੋਈ 'ਚੋਂ ਢੋਲੀ ਲੈ ਗਿਆ ਚੱਕ ਕੇ, ਬਸ ਐਵੇਂ ਪਾਪਾ ਦਾ ਪਾਪੇ ਦਾ ਸਾਈਕਲ ਲੈ ਗਿਆ।
ਹੂੰ।
ਮਤਲਬ ਜਿਹੜੀ ਚੀਜ਼ ਵੀਰੇ ਉਹਨੂੰ ਐਵੇਂ ਲੱਗਦੀ ਸੀ ਕਿ ਹੱਥਾਂ ਰਸੋਈ 'ਚ ਪਏ ਭਾਂਡੇ ਵੀ ਵੇਚ ਆਉਂਦਾ ਸੀ।
ਅੱਛਾ, ਮਤਲਬ ਭਾਂਡੇ ਤੱਕ ਜਿਵੇਂ ਅਸੀਂ ਸੁਣਦੇ ਹਾਂ ਵੀ ਉਹ ਸਾਰਾ ਕੁਝ ਹੈ ਵੀ ਭਾਂਡੇ ਤੱਕ ਵੇਚ।
ਭਾਂਡੇ ਤੱਕ। ਹਾਂਜੀ, ਮੇਰੇ ਹੁੰਦੇ ਹੁੰਦੇ ਮੈਨੂੰ ਲੱਗਦਾ ਅੱਠ ਸਿਲੰਡਰ ਵਾਲੀਆਂ ਢੋਲੀਆਂ, ਮੇਰੇ ਮਤਲਬ ਹਜੇ ਕੰਨਾਂ ਦੇ ਟੋਪਸ ਛੋਟੇ ਛੋਟੇ, ਮਤਲਬ ਚਾਂਦੀ ਕਹਿ ਦਿੰਦੇ ਆ ਜਿਹਨੂੰ ਆਪਾਂ, ਹਜੇ ਤੱਕ ਮੇਰਾ ਆਧਾਰ ਕਾਰਡ ਵਗੈਰਾ ਮੈਂ ਦੁਬਾਰੇ ਬਣਵਾਏ ਆ, ਹਜੇ ਤੱਕ ਕਿਸੇ ਦੇ ਕੋਲ ਪਏ ਆ ਸਾਡੇ ਬਰਨਾਲੇ।
ਹੂੰ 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 ਅੱਛਾ, ਤੁਸੀਂ ਬਰਨਾਲੇ ਵਿਆਹੇ ਸੀ?
ਹਾਂਜੀ ਵੀਰੇ। ਹਾਂਜੀ ਵੀਰੇ, ਮੇਰਾ ਸਹੁਰਾ ਪਰਿਵਾਰ ਬਰਨਾਲੇ ਆ।
ਹੂੰ ਹੂੰ
ਵੈਸੇ ਤਾਂ ਸਾਡਾ ਪਿੱਛਾ ਸੀਗਾ ਸੈਣਾ ਭੜੌ ਭੜੌੜ ਦਾ, ਅਤੇ ਮਤਲਬ ਇਹਨੇ ਨਸ਼ਿਆਂ ਤੋਂ ਡਰਦੇ ਡਰਦੇ ਕਿਤੇ ਇੱਥੇ ਆ ਗਏ ਹੋਣੇ, ਸਾਰਾ ਕੁਝ ਵੇਚ ਕੇ ਵੀ ਮਤਲਬ ਬਰਨਾਲੇ ਲੈ ਲਿਆ ਸੀ ਇਹਨਾਂ ਨੇ।
ਹੂੰ ਹੂੰ
ਹਾਂਜੀ ਵੀਰੇ।
ਤੁਸੀਂ ਦੱਸ ਰਹੇ ਸੀ ਤੁਹਾਨੂੰ ਮੋਟਰਸਾਈਕਲ ਤੋਂ ਵੀ ਸਿੱਟਤਾ ਸੀ।
ਹਾਂਜੀ ਵੀਰੇ, ਮੇਰੇ ਨਾਲ ਹੀ ਲੜੇ ਹੋਏ ਸੀਗੇ, ਮਤਲਬ ਮੇਰੇ ਨਾਲ ਲੜੇ ਹੋਏ ਸੀ।
ਹੂੰ
ਮੈਂ ਲੜ ਕੇ ਦੋ ਤਿੰਨ ਦਿਨਾਂ ਵਾਸਤੇ ਪਿੰਡ ਆ ਗਈ ਸੀ।
ਹੂੰ
ਮੈਨੂੰ ਤਿੰਨ ਚਾਰ ਦਿਨਾਂ ਬਾਅਦ ਉਹ ਲੈਣ ਆ ਗਏ। ਮੈਂ ਕਿਹਾ ਹਰਜੀਤ ਮੈਂ ਨਹੀਂ ਜਾਣਾ।
ਹੂੰ
ਇਹਨਾਂ ਨੇ ਕੀ ਕੀਤਾ, ਸਾਡੇ ਦੁਕਾਨ ਪੈਂਦੀ ਆ ਬਾਹਰ ਦੇ ਅੱਗੇ ਰੋਡ ਦੇ ਉੱਪਰ, ਉੱਥੋਂ ਬਲੇਟ ਲੈ ਲਿਆ।
ਹੂੰ
ਬਲੇਟ ਲੈ ਕੇ ਮਤਲਬ ਘਰੇ ਆ ਕੇ ਮੈਨੂੰ ਇੱਕ ਦੋ ਵਾਰ ਪੁੱਛਿਆ ਉਹਨਾਂ ਨੇ, ਕਹਿੰਦੇ ਤੁਸੀਂ ਜਾਣਾ? ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ। ਤੀਜੀ ਵਾਰ ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ। ਤਾਂ ਫਿਰ ਉਹਨੇ ਮੇਰੇ ਨਾ, ਮੈਂ ਵੀਰੇ ਮੰਜੇ 'ਤੇ ਪਈ ਸੀ ਮੁੰਡੇ ਦੇ ਲਈ ਨਾਲ, ਐਵੇਂ ਨਾ ਐਂ ਬਾਹਾਂ 'ਚ ਐਂ ਫੇਰ ਲਏ ਬਲੇਟ।
ਤੁਹਾਡੇ ਫਿਰ ਤੇ ਜਾਂ ਆਪਦੇ?
ਆਪਦੇ ਬਾਹਾਂ 'ਤੇ।
ਹੂੰ
ਉਹਨੇ ਐਂ ਬਾਹਾਂ ਵੱਢ ਲਈਆਂ ਅਤੇ ਇਲਜ਼ਾਮ ਲਾਇਆ ਕਿ ਮੈਨੂੰ ਮੇਰੇ ਸਾਲਿਆਂ ਨੇ ਕੁੱਟਿਆ, ਮੈਨੂੰ ਮੇਰੀਆਂ ਮਤਲਬ ਭਰਜਾਈਆਂ ਨੇ ਕੁੱਟਿਆ। ਨਾ ਤਾਂ ਉਹਦੇ ਵਿੱਚ ਮੇਰਾ ਨਾਂ ਐਫ ਆਈ ਆਰ ਦਰਜ ਕਰਾਤੀ ਮੇਰੇ ਪਰਿਵਾਰ 'ਤੇ, ਨਾ ਤਾਂ ਉਹਦੇ ਵਿੱਚ ਮੇਰਾ ਨਾਮ ਸੀ, ਨਾ ਮੇਰੀ ਮੰਮਾ ਦਾ ਨਾਮ ਸੀ, ਮੇਰੇ ਦੋਨੇ ਭਰਾਵਾਂ ਦਾ ਅਤੇ ਦੋਨੇ ਭਰਜਾਈਆਂ ਦਾ ਨਾਮ ਸੀ ਕਿ ਮੈਨੂੰ ਉਹਨਾਂ ਨੇ ਕਹੀਆਂ ਨਾਲ ਵੱਢਤਾ।
ਹੂੰ ਅੱਛਾ।
ਹਾਂਜੀ, ਅਤੇ ਸਾਡੇ ਫਾਟਕ ਪੈਂਦੇ ਨੇਗੇ, ਬਰਨਾਲੀ ਵਾਲੇ ਫਾਟਕ ਵੱਜਦੇ ਨੇ ਸਾਡੇ, ਮਤਲਬ ਥਰਮਲ ਬਣਿਆ ਹੋਇਆ ਜਿਹੜਾ, ਉੱਥੇ ਜਾ ਕੇ ਨਾ ਮੇਰੇ ਚਾਚਾ ਜੀ ਨੇ, ਉਹਨਾਂ ਨੇ ਪਤਾ ਲੱਗ ਗਿਆ ਵੀ ਹਰਜੀਤ ਆ, ਉਹਨਾਂ ਨੇ ਬਸ ਮੋਟਰਸਾਈਕਲ ਲੈ ਕੇ ਘਰੋਂ ਕੇਰਾਂ ਵੀਰੇ ਨਿਕਲ ਗਿਆ ਉਹ।
ਹੂੰ ਹੂੰ
ਅਤੇ ਉਹਨਾਂ ਨੇ ਬਸ ਉੱਥੇ ਟੀਕੇ ਟੂਕੇ ਲਵਾਏ ਅਤੇ ਸਾਰਾ ਕੁਝ ਕੀਤਾ ਵੀ ਘਰੇ ਵਗ ਗਿਆ ਇੱਕ ਵਾਰ। ਅਤੇ ਮੇਰੇ ਸੱਸ ਸਹੁਰਾ ਮੇਰੇ 'ਤੇ ਭੜਕੇ। ਮੈਂ ਕਿਹਾ ਤੁਸੀਂ ਦੇਖ ਲਓ ਵੀ ਇਹ ਕਹੀ ਦਾ ਨਿਸ਼ਾਨ ਆ ਜਾਂ ਕੁੱਤੇ ਦਾ ਨਿਸ਼ਾਨ ਆ, ਜੋ ਮਰਜ਼ੀ ਆ। ਮੈਂ ਕਿਹਾ ਇਹਦਾ ਮਤਲਬ ਨਸ਼ਾ ਕੀਤਾ ਹੋਇਆ ਸੀ ਮੰਮੀ, ਐਵੇਂ ਕਰਕੇ ਆਇਆ ਵੀ ਮੰਮੀ ਨੇ ਮੇਰੀ ਨੇ ਕਹਿ ਤਾ ਵੀ ਭਾਈ ਅਸੀਂ ਭੇਜਦੇ ਨਹੀਂ ਹੈਗੇ, ਵੀ ਅਸੀਂ ਰੱਖਾਂਗੇ ਚਾਰ ਦਿਨ।
ਹੂੰ
ਮੈਂ ਕਿਹਾ ਵੀ ਇਹ ਬਲੇਟ ਮਾਰ ਕੇ ਬਾਹਾਂ 'ਤੇ ਮੇਰੇ ਉੱਪਰ ਹੀ, ਮੈਂ ਕਿਹਾ ਮੇਰੇ ਕੋਲੇ ਖੜ੍ਹ ਕੇ ਬਲੇਟ ਮਾਰ ਕੇ ਲੈ ਕੇ ਆਇਆ। ਬਸ ਉਹਦੇ ਟਾਂਕੇ ਟੂੰਕੇ ਲਵਾਏ ਉਹਨਾਂ ਨੇ ਅੱਗੇ।
ਹੂੰ
ਅਤੇ ਜੋ ਆਪਾਂ ਕਹਿੰਦੇ ਹੁੰਦੇ ਹਾਂ ਰਾਜ਼ੀਨਾਮਾ, ਅਸੀਂ ਨਾ ਸਰਦੂਲਗੜ੍ਹ ਉਹ ਫੜਾਉਣ ਜਾਂਦੇ ਸੀ।
ਹੂੰ
ਫਿਰ ਕਾਕੂ ਵੀ ਮੇਰੇ ਨਾਲ ਹੀ ਸੀ। ਮੈਂ ਕਿਹਾ ਚੱਲ ਵੀ ਆਪਾਂ ਫੜਾ ਆਉਂਦੇ ਹਾਂ, ਸਾਰਾ ਕੁਝ ਹੋ ਗਿਆ ਸੀ। ਅਤੇ ਕਹਿੰਦਾ ਵੀ ਨਹੀਂ ਮੈਂ ਤੈਨੂੰ ਨਾਲ ਨਹੀਂ ਲੈ ਕੇ ਜਾਂਦਾ। ਮੈਂ ਕਿਹਾ ਜਿਹੜੇ ਦੋ ਰੁਪਈਏ ਹੈਗੇ ਆ ਤੂੰ ਮੈਂ ਤੂੰ ਚਿੱਟਾ ਪੀ ਆਏਂਗਾ, ਇੱਥੇ ਤੂੰ ਕੁਛ ਨਹੀਂ ਕਰਨਾ ਹੈਗਾ। ਮੈਂ ਕਿਹਾ ਮੈਂ ਤੇਰੇ ਨਾਲ ਚੱਲਦੀ, ਮੇਰੇ ਡੈਡੀ ਵੀ ਸੀ ਜੀ ਨਾਲ।
ਹੂੰ
ਅਤੇ ਬਸ ਸਾਨੂੰ ਮੇਰੇ ਨਾਲ ਲੜਦਾ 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 ਮੇਰੇ ਡੈਡੀ ਇੱਕ ਤੋਂ ਦੋ ਨਹੀਂ ਕਿਹਾ ਵੀ ਨਾ ਭਈ ਤੂੰ ਲੜਨਾ ਵੀ ਵੀ ਤੁਹਾਡੇ ਮੈਂ ਨਾਲ ਜਾਂਦਾ, ਵੀ ਤੁਸੀਂ ਹੁਣ ਤਾਂ ਹਟ ਜਾਓ।
ਹੂੰ
ਅਤੇ ਲੜਦਾ ਲੜਦਾ ਵੀਰੇ ਆਪਣਾ ਆਹ ਆਉਂਦਾ ਵੱਡਾ ਨੰਗਲ ਆਉਂਦਾ ਜਿਹੜਾ, ਇੱਥੇ ਜੇ ਪਹੁੰਚੇ ਸੀਗੇ ਅਸੀਂ। ਮੈਨੂੰ ਮੋਟਰਸਾਈਕਲ ਤੋਂ ਚੱਲਦੇ ਚੱਲਦੇ ਤੋਂ ਧੱਕਾ ਦੇ ਦਿੱਤਾ।
ਅੱਛਾ, ਸਨੇ ਤੁਹਾਡੇ ਬੱਚੇ?
ਹਾਂਜੀ, ਥੜੇ ਮੇਰਾ ਬੱਚਾ, ਮੇਰਾ ਸੱਤ ਮਹੀਨਿਆਂ ਦਾ ਸੀ ਮੇਰਾ ਬੱਚਾ।
ਅੱਛਾ।
ਆਹ ਦਾਗ ਮੇਰੇ, ਆਹ ਮੇਰੀਆਂ ਸੱਟਾਂ, ਮੇਰੇ ਬੇਟੇ ਦੇ ਸੱਟ, ਬਹੁਤ ਵੱਡਾ ਨਿਸ਼ਾਨ ਆ ਮੇਰੇ ਬੇਟੇ ਦੇ, ਇੰਨਾ ਮਤਲਬ ਇੰਨਾ ਮਾਸ ਨਿਕਲ ਗਿਆ ਸੀਗਾ, ਪੱਥਰ ਖੁੱਭ ਗਿਆ ਸੀ ਸੜਕ ਦਾ।
ਹੂੰ।
ਅਤੇ ਬਸ ਬਹੁਤ ਟਾਈਮ ਵੀਰੇ ਮੈਂ ਛੇ ਸੱਤ ਮਹੀਨੇ ਦੋਜ਼ਖ ਭਰਿਆ ਮੇਰੇ ਬੇਟੇ ਨਾਲ। ਉਸ ਟਾਈਮ ਸਾਨੂੰ ਉਦੋਂ ਉੱਥੇ ਸਿੱਟਤਾ ਸੀਗਾ।
ਐਂ ਕਿਉਂ ਤੁਹਾਡੇ ਨਾਲ ਕਰਦੇ? ਤੁਹਾਨੂੰ ਪਿਆਰ ਵੀ ਨਹੀਂ ਕਰਦਾ ਸੀ?
ਪਿਆਰ ਵੀਰੇ ਬਹੁਤ ਕਰਦਾ ਸੀ, ਪਿਆਰ ਬਹੁਤ ਪਿਆਰ ਕਰਦਾ ਸੀ, ਪਰ ਜਿਹੜੀ ਉਹਦੀ ਤੋੜ ਸੀ ਨਾ, ਉਹਨੂੰ ਉਹ ਨਹੀਂ ਸੀ ਟਿਕਣ ਦਿੰਦੀ।
ਹੂੰ। ਹੂੰ।
ਪਿਆਰ ਬਹੁਤ ਕਰਦਾ ਸੀ ਸਾਨੂੰ, ਸਾਡੇ ਬਿਨਾਂ ਰਹਿੰਦਾ ਨਹੀਂ ਸੀ, ਸਾਨੂੰ ਦੋ ਦਿਨ ਰਹਿਣ ਨਹੀਂ ਸੀ ਦਿੰਦਾ ਪਿੰਡ।
ਹੂੰ।
ਬਸ ਉਹਦਾ ਹਰਖ ਹੀ ਇਹੋ ਜਿਹਾ ਸੀ ਜਾਂ ਕਹਿ ਲਓ ਉਹਦੀ ਤੋੜ ਸੀ, ਬਸ ਇਹ ਚੀਜ਼ ਉਹਨੂੰ ਤੰਗ ਕਰਦੀ ਸੀ।
ਹੂੰ।
ਤਾਂ ਬਸ ਉਹਨੂੰ ਜੇ ਕੋਈ ਚੀਜ਼ ਚਾਹੀਏ ਤਾਂ ਐਟ ਅ ਟਾਈਮ ਚਾਹੀਦੀ ਚਾਹੀਦੀ ਹੈ, ਐ ਨਹੀਂ ਸੀ ਵੀ ਦੋ ਤਿੰਨ ਮਿੰਟ ਇੱਧਰ ਉੱਧਰ ਹੋ ਜਾਣਗੇ, ਉਹਨੂੰ ਚਾਹੀਦੀ ਚਾਹੀਦੀ ਉਸ ਟਾਈਮ।
ਹੂੰ। ਜਦੋਂ ਹੈ ਨਾ ਰਿਸ਼ਤਾ ਕਰਨ ਵੇਲੇ ਲੋਕ ਦੇਖਦੇ ਨਹੀਂ, ਜੇ ਆਪਣਾ ਬੱਚਾ ਨਸ਼ਾ ਕਰਦਾ ਹੈ ਤਾਂ ਉਹਨੂੰ ਇਸੇ ਲਈ ਵਿਆਹ ਦਿੰਦੇ ਆ ਵੀ ਆਪੇ ਕਿਸੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਆ।
ਹਾਂਜੀ ਵੀਰੇ, ਹਾਂਜੀ ਬਹੁਤ ਵੀਰੇ, ਹੁਣ ਵੀ ਮੇਰੀ ਸੱਸ ਸਹੁਰੇ, ਮੇਰਾ ਬੇਟਾ ਜਿਹੜੀ ਆਪਣੇ ਆ ਮੂਹਰੇ ਲਾਈਨ ਆ, ਉੱਥੇ ਖੇਲਦਾ ਖੇਲਦਾ ਫਿਰਦਾ, ਮੰਜਾ ਸੀਗਾ ਵੀਰੇ ਉੱਥੇ ਸਾਹਮਣੇ ਆਪਣੇ ਡਾਹਿਆ ਹੋਇਆ ਸਰਦੀ ਦੇ ਵਿੱਚ, ਖੇਲਦਾ ਖੇਲਦਾ ਉੱਪਰ ਨਾ ਕੰਧ 'ਤੇ ਹੱਥ ਪਾ ਲਿਆ, ਇਹਦੇ ਸਿਮਰਨ ਪਾਇਆ ਹੋਇਆ ਸੀ ਮੋਤੀਆਂ ਵਾਲਾ ਕੜਾ, ਉਹਨੇ ਕੰਧ 'ਤੇ ਹੱਥ ਰੱਖ ਲਿਆ ਅਤੇ ਮੇਰੇ ਬੇਟੇ ਨੂੰ ਲਾਈਟ ਲੱਗ ਗਈ, ਉਹ ਆਪਣੀ ਟੂਟੀਆਂ ਕੋਲੇ ਡਿੱਗ ਗਿਆ ਜਾ ਕੇ, ਮਤਲਬ ਡੈੱਡ ਹੋ ਕੇ ਡਿੱਗ ਗਿਆ।
ਹੂੰ। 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 ਹੂੰ।
ਜੇ ਕੋਈ ਵੀਰੇ ਹੋਰ ਔਰਤ ਹੁੰਦੀ ਆ ਨਾ, ਮੈਨੂੰ ਲੱਗਦਾ ਵੀ ਉਹ ਦਹਿਲ ਜਾਂਦੀ। ਮੈਂ ਇੱਥੇ ਪਾ ਲਿਆ ਆਪਣੇ ਵਿਹੜੇ 'ਚ ਇੱਥੇ, ਇਹਦੀ ਛਾਤੀ ਛੂਤੀ ਦੱਬੀ, ਮੈਂ ਕਿਹਾ ਵੀ ਠੀਕ ਆ, ਕੁਛ ਨਹੀਂ ਹੋਇਆ, ਇਹਦੇ ਪੈਰਾਂ ਵਿੱਚ ਦੀ ਲਾਈਟ ਨਿਕਲ ਗਈ।
ਹੂੰ। ਹੂੰ।
ਇਹਨੇ ਬਸ ਵੀਰੇ ਇੰਨਾ ਟਾਈਮ 'ਚ ਤਾਂ ਮੈਂ ਲੈ ਗਈ ਚੱਕ ਕੇ, ਮੇਰੇ ਸਿਰ 'ਤੇ ਚੁੰਨੀ ਵੀ ਨਹੀਂ ਸੀ, ਮੈਨੂੰ ਲੈ ਗਈ, ਭੱਜ ਗਈ, ਲੈ ਗਈ ਚੱਕ ਕੇ, ਹੋਸਪਿਟਲ ਦਾਖਲ ਕਰ ਲਿਆ, ਤਿੰਨ ਚਾਰ ਦਿਨ ਮੈਂ ਦਾਖਲ ਰੱਖਿਆ।
ਹੂੰ। ਹੂੰ।
ਅਤੇ ਮੈਂ ਤਾਂ ਮਤਲਬ ਮੈਨੂੰ ਮੇਰਾ ਮਨ ਹੈ ਨਹੀਂ ਸੀ ਉਹਨਾਂ ਨੂੰ ਦੱਸਣ ਦਾ ਵੀ। ਮੈਂ ਕਿਹਾ ਵੀ ਮੰਮੀ ਆਪਾਂ ਨਹੀਂ ਦੱਸਦੇ, ਮੇਰੀ ਮੰਮੀ ਨੂੰ ਕਿਹਾ, ਮੇਰੀ ਭੈਣ ਨੇ ਨਾ ਫੋਨ ਕਰਤਾ ਉਹਨਾਂ ਨੂੰ, ਕਹਿੰਦੇ ਵੀ ਐਵੇਂ ਕਰਕੇ ਜਸਪ੍ਰੀਤ ਨੂੰ ਲਾਈਟ ਲੱਗ ਗਈ ਅਤੇ ਉਸ ਟਾਈਮ ਭੱਜੇ ਆਏ ਅਸੀਂ, ਹਾਂ ਅਸੀਂ ਆਉਂਦੇ ਹਾਂ ਫਲਾਣਾ ਢਮਕਾਣਾ।
ਹੂੰ।
ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆ ਗਏ। ਅਤੇ ਵੀਰੇ ਮੇਰੀ ਮੰਮੀ ਨੇ ਉਹਨਾਂ ਨੂੰ ਚਾਹ ਪੁੱਛੀ, ਰੋਟੀ ਪੁੱਛੀ, ਉਹ ਨਾ ਆਪਣਾ ਟੈਰਸ ਬਣਿਆ ਹੁੰਦਾ ਵੀਰੇ ਹਸ ਹਸਪਤਾਲਾਂ ਦੇ ਉੱਪਰ, ਲੈ ਕੇ ਗੱਦਾ ਨਾ ਉਹ ਦੋਨੇ ਜਾਣੇ ਉੱਪਰ ਚੜ੍ਹ ਗਏ।
ਹੂੰ।
ਅਸੀਂ ਮੇਰੀ ਮੰਮਾ ਨੇ ਅਤੇ ਮੈਂ ਮੇਰੇ ਬੇਟੇ ਨਾਲ ਰਾਤ ਕੱਢੀ, ਮਤਲਬ ਇਹਦਾ ਦੇਖਭਾਲ ਮੈਂ ਕੀਤੀ। ਉਹਨਾਂ ਨੇ ਕੁਛ ਨਹੀਂ ਪੁੱਛਿਆ ਵੀ ਇਹ ਕਿਵੇਂ ਆ, ਕਿਵੇਂ ਨਹੀਂ, ਕਿਵੇਂ ਨਹੀਂ ਨਹੀਂ। ਅਤੇ ਪੂਰੀ ਰਾਤ ਵੀਰੇ ਮੈਂ ਮੇਰੀ ਮੇਰੀ ਮੰਮੀ ਅਤੇ ਪੂਰੀ ਰਾਤ ਮੈਂ ਅਤੇ ਮੇਰੀ ਮੰਮਾ ਨੇ ਸਾਂਭਿਆ ਵੀਰੇ ਮੇਰੇ ਬੇਟੇ ਨੂੰ। ਅਤੇ ਜਦ ਛੁੱਟੀ ਦਾ ਟਾਈਮ ਆਇਆ ਕਿ ਵੀਰੇ ਚਲੋ ਵੀ ਆਪਾਂ ਖਰਚਾ ਭਰਦੇ ਹਾਂ, ਅਤੇ ਅਸੀਂ ਦਸ ਪੰਦਰਾਂ ਮਿੰਟ ਮੇਰੇ ਡੈਡੀ ਕਹਿੰਦੇ, ਮੇਰੀ ਮੰਮਾ ਕਹਿੰਦੇ ਵੀ ਮੈਂ ਦਿੰਦਾ ਸਿਮਰਨ, ਮੈਂ ਕਿਹਾ ਵੀ ਠੀਕ ਆ ਡੈਡੀ। ਮੈਂ ਕਿਹਾ ਵੀ ਨਹੀਂ ਮੇਰੇ ਕੋਲ ਡੈਡੀ ਪੈਸੇ ਹੈਗੇ ਆ ਵੀ ਮੈਂ ਭਰਦੀ ਹਾਂ। ਅਤੇ ਕਹਿੰਦੇ ਨਹੀਂ ਅਸੀਂ ਭਰਾਂਗੇ ਕੋਈ ਗੱਲ ਨਹੀਂ। ਮੇਰੀ ਮੰਮਾ ਕਹਿੰਦੀ ਵੀ ਤੂੰ ਦੇਖ ਕੋਈ ਗੱਲ ਨਹੀਂ, ਭਰਦੇ ਨੇ ਖਰਚਾ, ਭਰਦੇ ਭਰ ਦੇਣ ਦੇ, ਤੈਨੂੰ ਕੀ ਤਕਲੀਫ ਆ, ਉਹਨਾਂ ਦਾ ਵੀ ਕੁਛ ਲੱਗਦਾ ਆ। ਮੈਂ ਕਿਹਾ ਵੀ ਠੀਕ ਆ ਚਲੋ ਮੰਮੀ। ਅਤੇ ਵੀਰੇ ਤਿੰਨ ਤੋਂ ਲੈ ਕੇ ਪੰਜ ਵੱਜ ਗਏ, ਅਸੀਂ ਹੁਣ ਭਰਦੇ ਹਾਂ, ਤੇਰਾ ਮਾਸੜ ਲੈ ਕੇ ਆਇਆ ਸੀ ਪੈਸੇ, ਉਹਦੇ ਨਾਲ ਵਗ ਗਏ, ਐਂ ਹੋ ਗਿਆ ਜੀ, ਫਲਾਣਾ ਹੋ ਗਿਆ ਜੀ। ਅਤੇ ਮੈਂ ਵੀਰੇ ਹਾਨੀ ਸਰ ਨੂੰ ਪੰਜ ਸਾਢੇ ਪੰਜ ਵਜੇ ਛੁੱਟੀ ਦਵਾ ਲਈ ਕਾਕੂ ਨੂੰ। ਮੈਂ ਕਿਹਾ ਵੀ ਮੰਮੀ ਕਿਉਂ ਆਪਾਂ ਵੀ ਇੱਥੇ ਉਹ ਕਰਿਆ, ਠੰਡ ਦਾ ਟਾਈਮ ਆ, ਵੀ ਕਿਉਂ ਜਵਾਕ ਨੂੰ ਆਪਾਂ ਘਰੇ ਲੈ ਕੇ ਚੱਲੀਏ, ਜਦੋਂ ਡਾਕਟਰ ਨੇ ਛੁੱਟੀ ਕੱਟਤੀ ਆਪਾਂ ਕਿਉਂ ਉਹ ਕਰਨਾ। ਮੈਂ ਕਿਹਾ ਮੇਰੇ ਕੋਲ ਪੈਸੇ ਹੈਗੇ, ਆਪਾਂ ਭਰ ਕੇ ਚੱਲੀਏ।
ਹੂੰ।
ਤੇ ਕਹਿੰਦੀ ਠੀਕ ਆ। ਉਸ ਤੋਂ ਬਾਅਦ ਵੀਰੇ ਮੈਂ ਹਰਖ 'ਚ ਘਰੇ ਆ ਗਈ। ਬੰਦੇ ਨੂੰ ਹਰਖ ਹੁੰਦਾ, ਕਿਉਂਕਿ ਮੈਂ ਚਾਰ ਸਾਲਾਂ ਦੀ ਤਾਂ ਪਾਲੀ ਜਾਂਦੀ ਹਾਂ, ਹਰਖ ਹੁੰਦਾ ਬੰਦੇ ਨੂੰ।
ਹੂੰ
ਹਰਖ ਦੇ ਵਿੱਚ ਮੈਂ ਘਰੇ ਆ ਗਈ ਲੈ ਕੇ, ਤੇ ਜਾ ਕੇ ਕਹਿੰਦੇ ਕਿ ਹਾਂ ਸਾਡੀ ਉਹਨਾਂ ਨੇ ਢੂਹੀ ਨਹੀਂ ਮਾਰੀ, ਸਾਨੂੰ ਜੀ ਪੁੱਛਿਆ ਨਹੀਂ, ਸਾਨੂੰ ਸਾਡੀ ਇੱਜ਼ਤ ਨਹੀਂ ਕੀਤੀ। ਇੱਕ ਤਰਫ ਤਾਂ ਹੈ ਨਾ ਵੀ ਦੇਖੋ ਮੇਰਾ ਮਨ ਬੇਟਾ ਮਤਲਬ ਮਰਨ ਦੇ ਟਾਈਮ 'ਤੇ ਸੀਗਾ, ਜਮੀ ਬਿਲਕੁਲ ਮਤਲਬ ਡੈਡ ਹੀ ਹੋ ਗਿਆ ਸੀ, ਫੱਟਾ ਹੀ ਬਣ ਗਿਆ ਸੀਗਾ, ਬੋਤਲਾਂ ਲਾ ਲਾ ਕੇ ਇੰਨਾ ਸੁੱਜ ਗਿਆ ਸੀ ਇਹ ਜ਼ਿਆਦਾ, ਇੰਨਾ ਦੁੱਗਣਾ ਤਿੱਗਣਾ ਹੋ ਗਿਆ ਸੀਗਾ, ਮੇਰੇ ਜਿੰਨਾ ਹੋ ਗਿਆ ਸੀਗਾ ਵੀਰੇ ਉਸ ਟਾਈਮ 'ਤੇ ਮੇਰਾ ਬੇਟਾ।
ਹੂੰ।
ਅਤੇ ਮੈਂ ਮੈਂ ਕਿਹਾ ਵੀ ਮੰਮੀ ਤੁਹਾਨੂੰ ਵੀ ਮੇਰੀ ਮੰਮੀ ਨੇ ਰੋਟੀ ਵੀ ਪੁੱਛੀ, ਚਾਹ ਵੀ ਪੁੱਛੀ। ਮੈਂ ਕਿਹਾ ਤੁਸੀਂ ਮੇਰੀ ਮੰਮੀ ਦੇ ਨਾ ਹੱਥੋਂ ਨਾ ਤੁਸੀਂ ਰੋਟੀ ਖਾਧੀ, ਨਾ ਤੁਸੀਂ ਚਾਹ ਪੀਤੀ, ਵੀ ਹੈ ਨਾ ਇਹ ਕਿੱਧਰਲੀ ਉਹ ਹੋਈ ਹੈ ਨਾ, ਵੀ ਇੱਕ ਤਾਂ ਤੁਸੀਂ ਐਂ ਨਹੀਂ ਦੇਖਿਆ ਵੀ ਸਾਡਾ ਪੋਤੇ ਨੂੰ ਐਂ ਕਰਕੇ ਐਡੀ ਵੱਡੀ ਗੱਲ ਹੋ ਗਈ, ਅਤੇ ਮੈਂ ਕਿਹਾ ਤੁਸੀਂ ਹਜੇ ਵੀ ਸਾਨੂੰ ਐਂ ਪੁੱਛਦੇ ਵੀ ਸਾਡੀ ਇੱਜ਼ਤ ਨਹੀਂ ਕੀਤੀ। ਮੈਂ ਕਿਹਾ ਵੀ ਹੋਰ ਇੱਜ਼ਤ ਕਿਵੇਂ ਹੁੰਦੀ ਹੁੰਦੀ ਹੈ। ਕਹਿੰਦੀ ਨਹੀਂ ਨਹੀਂ ਹਜੇ ਤਾਂ ਕੀ ਪਲਿਆ, ਹਜੇ ਤਾਂ ਇਹ ਪਲੂਗਾ। ਮੈਂ ਕਿਹਾ ਕੋਈ ਗੱਲ ਨਹੀਂ ਮੰਮੀ, ਜਿੱਦੇ ਮੈਂ ਹੈ ਨਾ ਜਦੋਂ ਦੀ ਮੈਂ ਚਾਰ ਸਾਲਾਂ ਤੋਂ ਪਾਲੀ ਜਾਂਦੀ, ਅੱਗੇ ਪਲ ਜਾਣਾ। ਅਤੇ ਬਸ ਵੀਰੇ ਐਂ ਕਹਿ ਕੇ ਚੱਲ ਗਏ ਘਰੇ। ਮਤਲਬ ਕੇਸ ਵੀ ਕਰਤਾ ਸੀਗਾ ਉਹਨਾਂ ਨੇ, ਕਹਿੰਦੇ ਸਾਨੂੰ ਬੇਟਾ ਦੇ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਦੇ ਸਕਦੀ।
ਤੁਸੀਂ ਉਹਨਾਂ ਨਾਲ ਨਹੀਂ ਰਹਿੰਦੇ ਹੁਣ, ਉਹਨਾਂ ਦੀ ਡੈਥ ਤੋਂ ਬਾਅਦ ਤੁਹਾਡੇ ਹਸਬੈਂਡ ਦੇ?
ਨਹੀਂ, ਮੇਰੇ ਨਾ ਭਰਾ ਮੈਨੂੰ ਵੀਰੇ ਲੈ ਆਏ ਸੀਗੇ, ਵੀ ਮਤਲਬ ਉਹਨਾਂ ਨੂੰ ਐਵੇਂ ਸੀ ਵੀ ਇਹਨਾਂ ਨੇ ਕੁਝ ਕੀਤਾ ਹੈ, ਕਿਉਂਕਿ ਰਿਸ਼ਤੇਦਾਰੀ 'ਚ ਸੀਗੇ ਨਾ, ਅਤੇ ਉਹਨਾਂ ਨੂੰ ਉਹਨਾਂ ਦੇ ਮਨ 'ਚ ਸੀਗਾ ਵੀ ਕਹਿੰਦੇ ਹਾਂ ਸਾਡਾ ਤਾਂ ਇੰਨੇ ਟਾਈਮ ਦਾ ਲਾਉਂਦਾ ਸੀ ਜੀ, ਇਹਨਾਂ ਨੇ ਕੁਛ ਕਰਤਾ, ਇਹਨਾਂ ਨੇ ਮਾਰਤਾ। ਮਤਲਬ ਉਹਨਾਂ ਦਾ ਆਰੋਪ ਇਹ ਸੀ ਕਿ ਵੀ ਮੈਂ ਮਾਰਤਾ ਉਹਨੂੰ।
ਹੂੰ
ਤਾਂ ਮੇਰੀ ਮੰਮੀ ਕਹਿੰਦੀ ਮੈਂ ਤੈਨੂੰ ਛੱਡਦੀ ਨਹੀਂ ਹੈਗੀ ਇੱਥੇ, ਵੀ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ ਪੁੱਤ, ਵੀ ਤੈਨੂੰ ਜਾਂ ਕੁਛ ਵੀ ਕਰ ਦੇਣਾ। ਮੈਂ ਕਿਹਾ ਵੀ ਮੰਮੀ ਵੀ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਕੀ ਕਰਨਾ ਇਹਨਾਂ ਨੇ।
ਹੂੰ।
ਅਤੇ ਨਹੀਂ, ਮੇਰੀ ਮੰਮੀ ਕਹਿੰਦੀ ਨਹੀਂ ਮੈਂ ਤੈਨੂੰ ਲੈ ਕੇ ਜਾਣਾ। ਫਿਰ ਵੀਰੇ ਮੈਨੂੰ ਲੈ ਆਏ ਸੀਗੇ।
ਅੱਛਾ।
ਹਾਂਜੀ।
ਫਿਰ ਤੁਸੀਂ ਹੁਣ ਇਕੱਲੇ ਰਹਿੰਦੇ ਹੋ?
ਹਾਂਜੀ ਵੀਰੇ, ਫਿਰ ਮੈਂ ਇਕੱਲੀ ਰਹਿੰਦੀ ਹਾਂ। ਤੁਹਾਨੂੰ ਵੀ ਪਤਾ ਵੀਰੇ ਦੋ ਭਰਾ ਨੇਗੇ, ਭਰਜਾਈਆਂ ਨੇ, ਉਹਨਾਂ ਦੇ ਅੱਗੇ ਵੀ ਕੱਟਣਾ ਬਹੁਤ ਔਖਾ ਹੈ।
ਹੂੰ ਹੂੰ ਹੂੰ।
ਕੁਛ ਕੁ ਟਾਈਮ ਤਾਂ ਵਧੀਆ ਰਵੇ ਰਹੇ, ਕੁਛ ਕੁ ਟਾਈਮ ਬਾਅਦ ਬਸ ਫਿਰ ਉਹ ਲੱਗ ਗਏ ਕਰਨ ਵੀ ਹਾਂ ਇਹ ਤਾਂ ਸਾਰੀ ਉਮਰ ਲਈ ਬਹਿ ਗਈ ਆ ਕੇ, ਐਂ ਹੋ ਗਿਆ ਜੀ, ਵੋ ਹੋ ਗਿਆ। ਵੀਰੇ ਮੈਨੂੰ ਚਾਰ ਸਾਲ ਹੋ ਗਏ, ਨਾ ਮੇਰੀਆਂ ਭਰਜਾਈਆਂ ਨੇ ਨਾ ਮੇਰੇ ਭਰਾਵਾਂ ਨੇ ਮੈਨੂੰ ਕਦੇ ਨਹੀਂ ਪੁੱਛਿਆ ਵੀ ਸਿਮਰਨ ਵੀ ਤੂੰ ਕਿਵੇਂ ਟਾਈਮ ਪਾਸ ਕਰਦੀ ਐ, ਤੂੰ ਕਿੱਥੋਂ ਕੀ ਖਰਚਾ ਚਲਾਉਂਦੀ ਐ, ਕੁਛ ਕੁਛ ਕਦੇ ਵੀ ਨਹੀਂ ਪੁੱਛਿਆ। ਮੇਰੀ ਮੰਮਾ ਨੇ, ਮੇਰੇ ਮੰਮਾ ਦਿਨ ਵਿੱਚ ਦੀ ਦੋ ਫੋਨ ਲਾ ਲੈਣ, ਤਿੰਨ ਫੋਨ ਲਾ ਲੈਣ।
ਤੁਹਾਡੀ ਉਮਰ ਇੰ- ਹਜੇ ਤਾਂ ਬਹੁਤ ਘੱਟ ਹੈ, ਇੰਨੀ ਲੰਮੀ ਜ਼ਿੰਦਗੀ ਪਈ ਹੈ, ਤੁਸੀਂ ਫਿਰ ਦੂਸਰੀ ਮੈਰਿਜ ਬਾਰੇ ਕਿਉਂ ਨਹੀਂ ਸੋਚਦੇ?
ਹਾਂਜੀ ਹਾਂਜੀ ਵੀਰੇ। ਨਹੀਂ ਵੀਰੇ, ਮੈਂ ਕਰਾਉਂਦੀ ਨਹੀਂ ਹੈਗੀ। ਅੱਜ ਦੇ ਟਾਈਮ 'ਚ ਵੀਰੇ ਕੋਈ ਬੰਦਾ ਨਹੀਂ ਸਹੀ ਹੈਗਾ। ਦੇਖਦੀ ਹਾਂ ਇੱਥੇ ਆਪਣੇ ਆਹ ਨਾਲ ਵਾਲਾ ਬਾਗਲ ਹੈ, ਇੱਥੋਂ ਸ਼ਟਰ ਚੜ੍ਹੇ ਹੋਏ ਸੀ ਜਾਂ ਗਾਡਰ ਚੜ੍ਹੇ ਹੋਏ ਸੀ ਵੀਰੇ, ਸਾਰੇ ਲੈ ਗਏ ਤਾਰ ਕੇ ਨਸ਼ੇੜੀ।
ਅੱਛਾ।
ਹਾਂਜੀ, ਉਹ ਆਪਣਾ ਗੇਟ ਟੁੱਟਿਆ ਪਿਆ, ਉਹ ਵੀ ਸਾਰਾ ਨਸ਼ੇੜੀਆਂ ਨੇ ਤੋੜਿਆ ਹੋਇਆ।
ਹੂੰ।
ਆਪਣੇ ਸਾਰੇ ਮੇਰੇ ਘਰ ਦੇ ਭਾਂਡੇ ਵੀ ਲੈ ਗਏ ਸੀ ਵੀਰੇ, ਚਾਰ ਵਾਰੀ ਚੋਰੀ ਹੋ ਗਈ ਜਿੱਥੇ ਆਪਾਂ ਇਸ ਟਾਈਮ ਬੈਠੇ ਹਾਂ।
ਅੱਛਾ।
ਹਾਂਜੀ।
ਚਲੋ ਐਂ ਸਾਰੇ ਬੰਦੇ ਨਹੀਂ ਹੁੰਦੇ, ਤੁਸੀਂ ਕੋਈ ਚੰਗਾ ਵੇਖ ਕੇ ਰਿਸ਼ਤਾ ਕੋਈ ਦੇਖੋ ਕਰੋ ਆਪਦੀ, ਕਿਉਂਕਿ ਇਕੱਲੀ ਔਰਤ ਦੀ ਜ਼ਿੰਦਗੀ, ਬੱਚੇ ਨੂੰ ਪਾਲਣਾ ਬਹੁਤ ਔਖਾ ਹੈ।
ਨਹੀਂ ਵੀਰੇ, ਮੇਰਾ ਮਨ ਨਹੀਂ ਮੰਨਦਾ ਹੈਗਾ ਵੀਰੇ। ਮੈਨੂੰ ਵੀਰੇ ਔਖਾ ਨਹੀਂ ਲੱਗਦਾ, ਕਿਉਂਕਿ ਮੈਂ ਕੰਮ ਕਰਦੀ ਹਾਂ, ਮੈਨੂੰ ਔਖਾ ਨਹੀਂ ਲੱਗਦਾ। ਸਾਰਾ ਕੁਝ ਹੋ ਜਾਂਦਾ ਵੀਰੇ ਕੰਮ ਨਾਲ ਹੈ, ਹੈ ਨਾ। ਜੇ ਆਪਾਂ ਕੁਛ ਕਰਾਂਗੇ ਨਹੀਂ ਫਿਰ ਤਾਂ ਦੇਖੋ ਕੁਛ ਵੀ ਨਹੀਂ ਹੈਗਾ ਗਾ।
ਹੂੰ।
ਮਤਲਬ ਮੇਰਾ ਇੰਨਾ ਕੁ ਸਾਥ ਆ ਆਪਣੇ ਸ਼ਹਿਰ ਦੇ ਵਿੱਚ, ਮਤਲਬ ਮੈਂ ਜਿਨ੍ਹਾਂ ਦੇ ਵੀ ਵਗ ਜਾ ਵੀ ਮੈਨੂੰ ਕੋਈ ਕਿਸੇ ਚੀਜ਼ ਤੋਂ ਮਨਾ ਨਹੀਂ ਕਰਦਾ।
ਹੂੰ।
ਹਾਂਜੀ, ਮੈਨੂੰ ਚਾਰ ਸਾਲ ਹੋ ਗਿਆ ਮਕਾਨ 'ਚ ਰਹਿੰਦੀ ਨੂੰ। ਅਪ ਮੈਂ ਮੇਰੇ ਮਕਾਨ ਮਾਲਕ ਕਦੇ ਉੱਪਰ ਨਹੀਂ ਚੜ੍ਹੇ ਹੈਗੇ, ਨਾ ਕਦੇ ਕਿਸੇ ਚੀਜ਼ ਦੀ ਪਰੇਸ਼ਾਨੀ ਵਾਸਤੇ, ਨਾ ਕਿਸੇ ਰੈਂਟ ਵਾਸਤੇ ਕਦੇ ਉੱਪਰ ਨਹੀਂ ਆਏ ਆਪਣੇ।
ਹੂੰ। ਤੇ ਜੇ ਜਿਹੜੀ ਗੱਲ ਜਿਵੇਂ ਇਕੱਲੀ ਔਰਤ ਹੁੰਦੀ ਹੈ ਜਦੋਂ ਉਹਨੂੰ ਇਕੱਲੀ ਔਰਤ ਨੂੰ ਤਾਂ ਕੰਮ ਕਰਨਾ ਵੀ ਮੁਸ਼ਕਲ ਹੋ ਜਾਂਦਾ, ਦੁਨੀਆ ਦੀਆਂ ਨਜ਼ਰਾਂ ਹੀ ਗਲਤ ਹੋ ਜਾਂਦੀਆਂ ਇਕੱਲੀ ਔਰਤ ਲਈ।
ਬਹੁਤ ਜ਼ਿਆਦਾ ਵੀਰੇ, ਬਹੁਤ ਕੁਛ ਹੁੰਦਾ। ਬਹੁਤ ਜਣਾ ਖਣਾ ਵੀਰੇ ਛੇੜ ਕੇ ਲੰਘ ਜਾਂਦਾ, ਪਰ ਵੀ ਮੈਂ ਮੇਰੀ ਆਦਤ ਹੈ ਕਿ ਮੈਂ ਮੈਂ ਹਮੇਸ਼ਾ ਹੀ ਘਰੇ ਜਿਵੇਂ ਮਰਜ਼ੀ ਆ ਜਾਂ ਰੀਲਾਂ 'ਚ ਜਿਵੇਂ ਮਰਜ਼ੀ ਦਿਸਦੀ ਹਾਂ, ਪਰ ਮੈਂ ਸਿਰ ਤੋਂ ਚੁੰਨੀ ਨਹੀਂ ਲਾਹੁੰਦੀ। ਬਾਜ਼ਾਰ ਦੇ ਵਿੱਚ ਸਿੱਧਾ ਕੰਮ 'ਤੇ ਜਾਂਦੀ ਹਾਂ, ਸਿੱਧਾ ਆਪਣੇ ਘਰੇ ਆਉਂਦੀ ਹਾਂ।
ਹੂੰ। ਹੂੰ।
ਬਸ ਇੰਨੀ ਕੁ ਜਿੱਥੇ ਜਿੱਥੇ ਮੈਂ ਜਾਣਾ ਆਉਣਾ ਮੇਰਾ ਇੰਨੀ ਕੁ ਇੱਜ਼ਤ ਬਣੀ ਹੋਈ ਹੈ।
ਹੂੰ। ਇਹੋ ਜਿਹੇ ਲੋਕਾਂ ਨਾਲ ਫਿਰ ਕਿਵੇਂ ਕਰਦੇ ਹੋ ਵੀ ਜਦੋਂ ਪਤਾ ਲੱਗ ਜਾਂਦਾ ਨਾ ਵੀ ਇਕੱਲੀ ਔਰਤ ਹੈ, ਤਾਂ ਤੁਹਾਨੂੰ ਚਾਰ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਤੇ ਬਹੁਤ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਇਕੱਲੀ ਹੈ, ਫਿਰ ਇਹੋ
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਇਹਨਾਂ ਨੂੰ ਪਤਾ ਵੀ ਉਹ ਭੈੜੀ ਵੀ ਬਹੁਤ।
ਹੂੰ।
ਹਾਂਜੀ, ਮੇਰਾ ਸੁਭਾਅ ਵੀ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਗਰਮ ਹੈ।
ਹੂੰ।
ਬਹੁਤ ਮੈਂ ਮਤਲਬ ਇੱਥੇ ਆਪਣੇ ਜਿਹੜੇ ਉਹ ਸਾਰੀਆਂ ਇੱਟਾਂ ਪਈਆਂ ਨੇ, ਇਹ ਹੁਣ ਤਾਂ ਪੱਕੇ ਨੇ, ਪਹਿਲਾਂ ਆਹ ਕੰਧ ਉੱਚੀ ਕਰੀ ਹੈ, ਚੋਰ ਆ ਗਏ ਸੀ।
ਹੂੰ। ਹੂੰ।
ਤਾਂ ਛੋਟੇ ਛੋਟੇ ਮੈਂ ਡਲੇ ਭੰਨ ਕੇ ਰੱਖੇ ਹੋਏ ਸੀਗੇ। ਇੱਕ ਦਿਨ ਸਰਦੀ ਦੀ ਰਾਤ ਸੀਗੀ, ਮੇਰੇ ਹਿਸਾਬ ਨਾਲ ਅੱਠ ਮੁੰਡੇ ਹੋਣੇ, ਕਈ ਅੱਠ ਨੌ ਮੁੰਡੇ ਸੀਗੇ, ਨੀਚੇ ਸ਼ਟਰ ਦੇ ਵਿੱਚ ਨਾ ਮਤਲਬ ਕੁਹਾੜੀਆਂ ਮਾਰਨ ਲੱਗ ਗਏ।
ਹੂੰ। ਹੂੰ। ਹੂੰ।
ਮੇਰੀ ਜਰਕਦ ਨੇ ਅੱਖ ਖੁੱਲ੍ਹੀ, ਮੈਂ ਕਿਹਾ ਵੀ ਕੋਈ ਆ ਗਿਆ, ਮੈਂ ਕਿਹਾ ਲੈ ਕੁਛ ਕੋਈ ਚੋਰ ਆ ਗਏ, ਮੇਰੇ ਮਨ 'ਚ ਇਹੀ ਲੱਗੇ, ਮੈਂ ਕਿਹਾ ਵੀ ਚੋਰ ਆ ਗਏ, ਨਸ਼ੇੜੀ ਆ ਗਏ।
ਹੂੰ।
ਅਤੇ ਜਦ ਨੂੰ ਮੈਂ ਇੱਥੇ ਗਈ ਤਾਂ ਮਾਰ ਕੇ ਕਿੱਕ ਮੋਟਰਸਾਈਕਲ ਦੀ ਭੱਜ ਗਏ। ਮੈਂ ਫਿਰ ਵੀ ਮੈਨੂੰ ਟੇਕ ਨਾ ਆਵੇ, ਮਤਲਬ ਨੀਂਦ ਨਾ ਆਵੇ।
ਹੂੰ।
ਅਤੇ ਅੱਧੇ ਪੌਣੇ ਘੰਟੇ ਬਾਅਦ ਉਹ ਫੇਰ ਆ ਗਏ।
ਹੂੰ।
ਆਪਣੇ ਸਟੈਂਡ ਬਣਿਆ ਹੋਇਆ ਰੋਡ ਦੇ ਉੱਪਰ, ਸਟੈਂਡ ਦੇ ਤਖਤ ਪੋਸਤ ਰੱਖੇ ਹੋਏ, ਉੱਥੇ ਬੈਠ ਗਏ ਉਹ ਆ ਕੇ। ਉਹਨਾਂ ਨੇ ਵੀਰੇ ਮੈਨੂੰ ਪੂਰੀ ਰਾਤ ਤੰਗ ਕੀਤਾ ਅਤੇ ਇੱਕ ਦੇ ਤਾਂ ਫਿਰ ਮੇਰੇ ਹਿਸਾਬ ਨਾਲ ਸਿਰ 'ਚ ਸ਼ਾਇਦ ਇੱਟ ਵੱਜੀ।
ਤੁਸੀਂ ਇੱਟਾਂ ਮਾਰੀਆਂ?
ਹਾਂਜੀ ਵੀਰੇ, ਮੈਂ ਇੱਟਾਂ ਚਲਾਈਆਂ ਉੱਪਰੋਂ।
ਹੂੰ। ਤੁਸੀਂ ਪੁਲਿਸ ਨੂੰ ਫੋਨ ਨਹੀਂ ਕੀਤਾ?
ਕੀਤਾ ਵੀਰੇ। ਮੇਰੀ ਮਤਲਬ ਇੱਥੋਂ ਵੀ ਮੈਂ ਪਿੱਛੇ ਆਪਣੇ ਪਿਛਲੀ ਸਾਈਡ ਕਰੰਟ ਲੱਗਿਆ ਹੋਇਆ, ਬਾਥਰੂਮ ਵਾਲੀ ਸਾਈਡ ਆ ਸਾਰੇ ਮਤਲਬ ਜਾਲ ਪਾ ਕੇ ਲਾਈਟ ਲਾਈ ਹੋਈ ਹੈ, ਕਰੰਟ ਲੱਗਿਆ ਹੋਇਆ ਆਪਣੇ।
ਹੂੰ।
ਇਸ ਕਰਕੇ ਮੈਂ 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 ਵੀਰੇ ਇਸ ਮਕਾਨ ਦੇ ਵਿੱਚ ਤਾਂ ਹੀ ਰਹਿ ਰਹੀ ਵੀ ਇੱਥੇ ਰੈਂਟ ਘੱਟ ਹੈ, ਮੈਨੂੰ ਖਰਚਾ ਜ਼ਿਆਦਾ ਪੈਂਦਾ। ਕੋਈ ਤਿੰਨ ਹਜ਼ਾਰ ਮੰਗ ਲੈਂਦਾ, ਕੋਈ ਛੇ ਹਜ਼ਾਰ ਮੰਗ ਲੈਂਦਾ, ਕੋਈ ਪੰਜ ਮੰਗ ਲੈਂਦਾ, ਕਿਉਂਕਿ ਮੈਂ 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 ਅਤੇ ਮੇਰਾ ਬੇਟਾ ਹੀ ਆ, ਸਾਨੂੰ ਬਸ ਇੰਨਾ ਕੁ ਕਾਫੀ ਆ। ਇਸ ਕਰਕੇ ਅਸੀਂ ਇਹ ਮਕਾਨ ਨਹੀਂ ਛੱਡਦੇ।
ਹੂੰ।
ਵੀ ਹੁਣ ਸਾਨੂੰ ਸੱਤ ਅੱਠ ਮਹੀਨਿਆਂ ਦੀ ਰਾਹਤ ਹੈ ਇਹ ਚੀਜ਼ ਤੋਂ, ਵੀ ਹੁਣ ਕੋਈ ਨਹੀਂ ਆਉਂਦਾ ਹੈਗਾ।
ਹੂੰ। ਉਹ ਸ਼ਾਇਦ ਤੁਹਾਡੀਆਂ ਇੱਟਾਂ ਚਲਾਈਆਂ ਕੰਮ ਆ ਗਈਆਂ।
ਹਾਂਜੀ, ਇੱਟਾਂ ਚਲਾਈਆਂ ਕੰਮ ਲਾ ਲਓ, ਮਤਲਬ ਮੇਰੀ ਦਲੇਰੀ ਵੀ ਲਾ ਲਓ, ਹੈ ਨਾ।
ਹੂੰ। ਹੂੰ।
ਮੈਨੂੰ ਸਾ ਮਤਲਬ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਕੁੜੀ ਡਰਨ ਵਾਲੀ ਹੈ ਨਹੀਂ।
ਹੂੰ।
ਮੈਨੂੰ ਸਾਰੇ ਕਹਿ ਵੀ ਦਿੰਦੇ ਆ ਵੀ ਸਿਮਰਨ ਤੂੰ ਕਿਵੇਂ ਰਹਿੰਦੀ ਆ ਇੱਥੇ, ਵੀ ਇੱਥੇ ਤਾਂ ਰਾਤ ਨੂੰ ਸਾਡਾ ਮਨ ਨਹੀਂ ਕਰਦਾ। ਕਮੇਡੀ ਵਾਲੇ ਆਉਂਦੇ ਨੇ ਜਿਹੜੇ ਆਹ ਸਫਾਈ ਕਰਮਚਾਰੀ ਇੱਥੇ ਆਉਂਦੇ ਰਹਿੰਦੇ ਨੇ, ਸਾਨੂੰ ਮੈਨੂੰ ਕਹਿ ਦਿੰਦੇ ਸਿਮਰਨ ਤੂੰ ਇਕੱਲੀ ਕਿਵੇਂ ਰਹਿੰਦੀ ਆ, ਸਾਡਾ ਡਰ ਸਾਨੂੰ ਡਰ ਲੱਗਦਾ ਰਾਤ ਨੂੰ ਆਉਂਦੇ ਨੂੰ। ਮੈਂ ਕਹਿੰਦੀ ਨਹੀਂ ਵੀਰੇ ਕੁਛ ਨਹੀਂ ਹੁੰਦਾ, ਮੈਂ ਤਾਂ ਆਰਾਮ ਨਾਲ ਬੈਠੀ ਰਹਿੰਦੀ ਹਾਂ, ਆਰਾਮ ਨਾਲ ਪਈ ਰਹਿੰਦੀ ਹਾਂ, ਵੀ ਮੈਨੂੰ ਡਰ ਨਹੀਂ ਲੱਗਦਾ ਇੱਥੇ।
ਹਿੰਮਤ ਹੋਵੇ ਤਾਂ ਔਰਤ ਕੁਛ ਵੀ ਕਰ ਸਕਦੀ।
ਕੁਛ ਵੀ ਕਰ ਸਕਦੀ ਹੈ ਵੀਰੇ ਵੀ ਮੈਂ ਕਦੇ ਡੋਲੀ ਨਹੀਂ ਹੈਗੀ।
ਹੂੰ। ਐ ਨਹੀਂ ਆਉਂਦਾ ਵੀ ਮੇਰੀ ਗਾਂਹ ਜ਼ਿੰਦਗੀ ਪਈ ਹੈ, ਚਲੋ ਤੁਸੀਂ ਕਹਿੰਦੇ ਹੋ ਵੀ ਮੈਂ ਕੰਮ ਕਰ ਲੈਂਦੀ ਹਾਂ, ਮੈਂ ਸਾਰਾ ਕੁਝ ਕਰ ਲੈਂਦੀ ਹਾਂ, ਪਰ ਬਹੁਤ ਸਾਰਾ
ਮੈਂ ਵੀਰੇ ਮੈਂ ਮਤਲਬ ਸੋ ਜੋ ਵੀ ਸੋਚਦੀ ਹਾਂ ਮੈਂ ਆਪਦੇ ਬੇਟੇ ਨੂੰ ਹੀ ਦੇਖ ਕੇ ਸੋਚਦੀ ਹਾਂ ਵੀ ਮੇਰਾ ਸਭ ਕੁਝ ਇਹੀ ਹੈ, ਮੇਰੀ ਜ਼ਿੰਦਗੀ ਤਾਂ ਇਹੀ ਹੈ।
ਇਹ ਆਪਦੀ ਥਾਂ 'ਤੇ ਜਿਵੇਂ ਇੱਕ ਔਰਤ 'ਤੇ ਹੈ ਨਾ ਵੀ ਮਰਦ ਦੀਆਂ ਵੀ ਜਿਹੜੀਆਂ ਗੱਲਾਂ ਹੁੰਦੀਆਂ ਹੈ ਨਾ, ਮਨ ਦੀਆਂ ਗੱਲਾਂ ਹੁੰਦੀਆਂ, ਜਿਹੜੀ ਔਰਤ ਸਿ ਆਪਦੇ ਬੱਚਾ ਭਾਵੇਂ ਬਰਾਬਰ ਦਾ ਹੋ ਜੇ ਉਹਦੇ ਨਾਲ ਵੀ ਨਹੀਂ ਗੱਲ ਕਰ ਸਕਦੀ। ਇਹ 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 ਫਿਰ ਇਕੱਲਾਪਨ ਤਾਂ ਖਾਂਦਾ ਹੋਣਾ।
ਵੀਰੇ ਹੁਣ ਮਤਲਬ ਆਉਂਦੀਆਂ ਨੇ ਮਨ 'ਚ ਗੱਲਾਂ ਆਉਂਦੀਆਂ ਨੇ, ਮਤਲਬ ਫਿਰ ਹੁਣ ਕਰ ਵੀ ਕੀ ਸਕਦੇ ਹਾਂ ਜਦੋਂ ਆਪਾਂ ਸੋਚ ਹੀ ਲਿਆ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ।
ਹੂੰ।
ਆਉਂਦੀਆਂ ਬਹੁਤ ਨੇ, ਸ਼ਾਮ ਨੂੰ ਐਂ ਲੱਗਦਾ ਵੀ ਲੋਕੀ ਹੈ ਨਾ ਕੰਮ ਤੋਂ ਜਾਈ ਜਾਂਦੇ ਆ ਵੀ ਸਾਡੇ ਕੋਲੇ ਵੀ ਕੋਈ ਆਊਗਾ, ਪਰ ਐਵੇਂ ਲੱਗਦਾ ਵੀ ਨਹੀਂ, ਨਹੀਂ ਆਉਣਾ ਕਿਸੇ ਨੇ।
ਹੂੰ। ਇਕੱਲੇਪਨ ਨਾਲ ਤਾਂ ਲੜਨਾ ਪੈਂਦਾ ਹੋਣਾ।
ਲੜਨਾ ਪੈਂਦਾ ਵੀਰੇ। ਕਦੇ ਕਦੇ ਨੀਂਦ ਨਹੀਂ ਆਉਂਦੀ ਵੀਰੇ, ਅੱਖ ਖੁੱਲ੍ਹ ਜਾਂਦੀ ਆ ਤਾਂ ਮਨ ਦੇ ਵਿੱਚ ਮਤਲਬ ਉਹੀ ਗੱਲਾਂ ਆਈ ਜਾਂਦੀਆਂ ਵਾਰ ਵਾਰ ਵੀ ਨਹੀਂ ਇੱਦਾਂ ਨਹੀਂ ਜੇ ਇੱਦਾਂ ਹੋ ਜਾਂਦਾ, ਇੱਦਾਂ ਨਹੀਂ ਜੇ ਇੱਦਾਂ ਹੋ ਜਾਂਦਾ, ਪਰ ਪਰਮਾਤਮਾ ਦੇ ਅੱਗੇ ਹੈ ਨਾ ਵੱਸ ਨਹੀਂ ਚੱਲਦਾ ਹੁੰਦਾ।
ਹੂੰ।
ਜਿਵੇਂ ਹੁਣ ਵੀਰੇ ਦੇਖਦੇ ਹਾਂ ਹੈ ਨਾ ਸਾਰੇ, ਮਤਲਬ ਮੈਂ ਜਿ ਜਿੱਥੇ ਵੀ ਸੁਣਦੀ ਹਾਂ ਕਿ ਫਲਾਣਿਆਂ ਦਾ ਪ੍ਰਾਹੁਣਾ ਵੀ ਨਸ਼ਾ ਕਰਦਾ ਹੈ ਨਾ, ਉਹਨਾਂ ਦੀ ਕੁੜੀ ਦਾ ਵੀ ਤਲਾਕ ਹੋ ਗਿਆ, ਉਹਨਾਂ ਦਾ ਪ੍ਰਾਹੁਣਾ ਵੀ ਮਰ ਗਿਆ, ਤਾਂ ਇਸ ਚੀਜ਼ ਨੂੰ ਦੇਖ ਕੇ ਮਨ ਨਹੀਂ ਕਰਦਾ ਹੈਗਾ ਵੀ ਮਤਲਬ ਚਲੋ ਕੋਈ ਗੱਲ ਨਹੀਂ, ਆਪਣੀ ਜ਼ਿੰਦਗੀ ਕਿੰਨੀ ਕੁ ਅੱਧੀ ਲੰਘ ਗਈ ਵੀਰੇ, ਅੱਧੀ ਕੁ ਰਹਿ ਗਈ ਹੈ ਨਾ।
ਹੂੰ। ਹੂੰ।
ਬਸ ਵੀ ਮੇਰਾ ਬੇਟਾ ਹੈਗਾ, ਮੈਂ ਇਹਦੇ ਸਹਾਰੇ ਕੱਢ ਲੈਣੀ ਆ।
ਅਸੀਂ ਬਹੁਤ ਸਾਰੀਆਂ ਐਸੀਆਂ ਔਰਤਾਂ ਦੀਆਂ ਕਹਾਣੀਆਂ ਜਾਣੀਆਂ ਜਿਹੜੀਆਂ ਆਪਦੀ ਸਾਰੀ ਜ਼ਿੰਦਗੀ ਆਪਦੇ ਬੱਚਿਆਂ ਦੇ ਸਿਰ 'ਤੇ ਕੱਢ ਲੈਂਦੀਆਂ ਵੀ ਅਸੀਂ ਚਲੋ ਸਾਡੇ ਬੱਚੇ ਹੈਗੇ ਆ, ਪਰ ਬੱਚੇ ਕਈ ਵਾਰੀ ਉਹ ਉਹ ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਵੀ ਸਾਡੀ ਮਾਂ ਦਾ ਕੀ ਸਟਰਗਲ ਹੈ।
ਹਾਂਜੀ ਵੀਰੇ।
ਬੱਚੇ ਫਿਰ ਮਾਂ ਨੂੰ ਕਹਿੰਦੇ ਵੀ ਤੂੰ ਕੀ ਕੀਤਾ।
ਨਹੀਂ ਵੀਰੇ, ਮੇਰਾ ਬੇਟਾ ਨਾ ਇੰਨਾ ਕੁ ਸਿਆਣਾ ਆ, ਇਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਮੰਮਾ ਅੱਜ ਪਰੇਸ਼ਾਨ ਆ।
ਹੂੰ।
ਇਹ ਮੈਨੂੰ ਪੁੱਛ ਲੈਂਦਾ ਮੰਮਾ ਕੀ ਹੋ ਗਿਆ? ਮੈਂ ਕਹਿੰਦੀ ਪੁੱਤ ਕੁਛ ਨਹੀਂ। ਮੰਮਾ ਤੂੰ ਮੇਰੇ ਕੋਲੇ ਪੈ ਜਾ, ਮੇਰੇ ਨਾਲ ਪੈ ਜਾ ਮੰਮਾ, ਮੈਂ ਤੇਰੇ ਨਾਲ ਹੈਗਾ ਨਾ, ਮੈਂ ਵੱਡਾ ਹੋ ਕੇ ਮੰਮਾ ਐਵੇਂ ਕਰੂੰਗਾ, ਮੰਮਾ ਮੈਂ ਐਵੇਂ ਕਰੂੰਗਾ। ਮੈਂ ਕਹਿੰਦੀ ਕੋਈ ਨਾ ਪੁੱਤ, ਤੂੰ ਪਹਿਲਾਂ ਵੱਡਾ ਤਾਂ ਹੋ ਜਾ, ਕਰ ਲਈ ਆਪਾਂ ਮੰਮਾ ਆਪਾਂ ਨਵਾਂ ਘਰ ਬਣਾਵਾਂਗੇ।
ਹੂੰ।
ਮੈਂ ਕਈ ਵਾਰ ਵੀ ਬੱਚੇ ਨਾਲ ਹੀ ਮਨ ਦੀ ਕਈ ਵਾਰ ਗੱਲ ਨਿਕਲ ਜਾਂਦੀ ਹੈ ਮੂੰਹ ਚੋਂ ਵੀ ਜਸ਼ਨ ਆਪਾਂ ਵੀ ਪੁੱਤ ਇਹੋ ਜਿਹਾ ਘਰ ਪਾਵਾਂਗੇ।
ਹੂੰ।
ਹਾਂ ਮੰਮਾ ਮੈਂ ਵੱਡਾ ਹੋ ਜਾਣਾ, ਆਪਾਂ ਇਹੋ ਜਿਹਾ ਘਰ ਪਾਵਾਂਗੇ।
ਹੂੰ। ਤੁਹਾਡਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੁੜੇ ਰਹੋ ਵੋਕਲ Jaagmeet ਚੈੱਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।